ਅੱਜ ਮਿਸਤਰੀਆਂ ਨੇ ਕਰ ਲਈ ਛੁੱਟੀ ਕਿਉਂਕਿ ਇੱਟ ਆਈ ਆ ਲੇਟ, ਵੀਰ ਨੇ ਆਉਣਾ ਤਾਂ ਜਲਦੀ। ਅੱਜ ਦਾ ਦਿਨ ਵੀ ਖਰਾਬ। ਤੇ ਵੀਡੀਓ ਤੁਸੀਂ ਦੇਖਦੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੱਟ ਲਾਉਂਦਾ ਵੀਰ। ਅੱਜ ਗੁੱਜਰ ਬਾਈ ਦੀ ਫੁੱਲ ਸੇਵਾ, ਦੂਜੀ ਦਾਰੂ ਵਾਲੀ ਨਹੀਂ, ਕੜਾਹ ਦੇ ਨਾਲ ਖੀਰ ਫੜ। ਲਓ ਜੀ, ਘਰ ਦੇ ਨਹੀਂ ਮੰਨੇ ਹੈਗੇ, ਕਹਿੰਦੇ ਨਹੀਂ ਮਿਸਤਰੀ ਬੁਲਾ। ਝੁਕਣਾ ਪੈਂਦਾ ਬਾਈ, ਇੱਕ ਧੁਰ ਨੂੰ ਝੁਕਣਾ ਪੈਂਦਾ, ਫਿਰ ਘਰ ਚੱਲਦੇ ਆ। ਮੈਂ ਚਾਰ ਵੱਜ ਗਏ ਨੇ ਤੇ ਉੱਠੀਏ ਤੇ ਇਸ਼ਨਾਨ ਕਰੀਏ ਤੇ ਚੱਲੀਏ ਦਰਬਾਰ ਸਾਹਿਬ ਨੂੰ। ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਾ ਰਹੇ ਹਾਂ ਜੀ ਅੱਜ। ਲੰਘ ਜਾ, ਲੰਘ ਜਾ ਬਾਈ, ਲੰਘ ਜਾ, ਤੂੰ ਵੀ ਲੰਘ ਜਾ। ਅੱਜ ਕਿੰਨਾ ਭਾਗਾਂ ਵਾਲਾ ਦਿਨ ਹੈ, ਦੋ ਅਕਤੂਬਰ ਤੇ ਅੱਜ ਮੱਸਿਆ ਜੀ ਤੇ ਪੂਰੇ ਇੰਡੀਆ ਨੂੰ ਛੁੱਟੀ ਅੱਜ। ਚੱਲੇ ਵੀ ਫਿਰ ਤੇ ਕਰੀ ਜੀ ਦਰਸ਼ਨ। ਅੱਜ ਮੱਸਿਆ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ, ਨਾਲੇ ਆਪ ਦਰਸ਼ਨ ਕਰਦੇ ਆਂ। ਦੋ ਕੱਪ ਚਾਹ ਪੀ ਕੇ ਚੱਲਦੇ ਆਂ, ਥੋੜੀ ਕੈਮੀ ਆਜੂ। ਲੈ ਭਾਈ, ਦੋ ਕੱਪ ਚਾਹ ਬਣਾ ਦੇ ਸਾਡੇ ਲਈ। ਔਖੇ ਗਲਾਸ ਚ ਪੀਣੀ ਚਾਹ ਇਹਦੇ ਚ ਹੈ।
ਤਾਂ ਇਹਦਾ ਕਿਹਾ ਡਬਲ ਕਰਾ ਲਓ।
ਨਾ ਠੀਕ ਹੈ, ਸਰ ਜਾਣਾ। ਪਰਮੇਸ਼ਰ ਦੱਸ ਰਿਹਾ, ਕਹਿੰਦਾ ਅੱਜ ਗਾਂਧੀ ਜਯੰਤੀ। ਮੈਂ ਕਿਹਾ ਮੈਂ ਵੀ ਤਾਂ ਹੀ ਕਿਹਾ ਪਹਿਲਾਂ ਵੀ ਦੋ ਅਕਤੂਬਰ ਅੱਜ। ਮੈਨੂੰ ਗੱਲ ਹੋਰ ਦੱਸ ਵੀ ਆਪਾਂ ਨੇ ਆਜ਼ਾਦੀ ਲੈ ਕੇ ਕਿਆ ਖੱਟ ਲਿਆ? ਬਾਕੀ ਭਾਈ ਤੁਸੀਂ ਵੀ ਦੱਸਿਓ ਵੀ ਸਾਨੂੰ ਆਪਾਂ ਨੂੰ ਆਜ਼ਾਦੀ ਮਿਲੀ ਆ, ਆਜ਼ਾਦੀ ਤੋਂ ਆਪਾਂ ਨੇ ਕਿਆ ਖੱਟਿਆ, ਕੋਈ ਗੁਣ ਦੱਸਿਓ ਭਾਈ।
ਜੇ ਤੂੰ ਸਾਨੂੰ ਰੱਬ ਦਾ ਫਕੀਰਾਂ ਦਾ ਵਿਖਾਉਂਦਾ ਨਾ,
ਲਓ ਜੀ, ਦੇਗ ਕਰਾ ਲਈਏ ਪਹਿਲਾਂ, ਪਰਚੀ ਕੱਟੋਗੇ ਫਿਰ ਦੇਗ ਹੋਊਗੀ ਇੱਧਰ।
ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਬੁਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲੇ।
ਗੁਰੂ ਸੇਵੀਐ ਅਨਿਤ ਸਹਿਜ ਸੁਭਾਏ। ਲਓ ਜੀ, ਜੋੜੇ ਲੈ ਲਈਏ। ਸ਼ਰ ਜੇ ਤਾਂ ਆਹ ਚਾਲ ਚੱਲਣੀ ਹੈ ਫਿਰ ਤਾਂ ਕੱਲ ਤੱਕ ਘਰਾਂ ਪਹੁੰਚੂਗੇ ਆਪਾਂ। ਹੂੰ ਮਾੜਾ ਤੇਜ਼ ਤੁਰ, ਚੱਕ ਗੱਡੀ। ਲਓ ਜੀ, ਅਰਦਾਸਾਂ ਕਰਕੇ ਚੱਲ ਪਏ ਆ ਤੇ ਮਹਾਰਾਜ ਅਗਲੀ ਮੱਸਿਆ ਨੂੰ ਫੇਰ ਬੁਲਾਈ ਤੇ ਜ਼ਰੂਰ ਅਸੀਂ ਆਵਾਂਗੇ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਤੋਰ ਲਈ ਗੱਡੀ। ਇੱਧਰ ਕਿਆ ਹੋ ਗਿਆ ਬਾਈ? ਕਿਆ ਚੱਕਰ ਤੇ ਇੱਥੇ ਬਾਈ?
ਕਿਆ ਪਤਾ।
ਅੱਜ ਨਾ ਮੈਨੂੰ ਦੋ ਫੈਮਲੀਆਂ ਮੈਨੂੰ ਮਿਲੀਆਂ ਤੇ ਕਹਿੰਦੇ ਸੀ, ਉਹ ਫੈਮਿਲੀ ਐਂ ਕਰੀ ਸੀ, ਕਹਿੰਦੇ ਅਸੀਂ ਸੋਚਦੇ ਸੀ ਵੀ ਭਾਜੀ ਮੱਸੇ ਦੀ ਮੱਸਿਆ ਆਉਂਦੇ ਤੇ ਮਿਲਣਗੇ। ਤੇ ਉਹ ਪਤਾ ਕੀ ਕਹਿੰਦੇ ਅੱਗੇ ਤੇ, ਕਹਿੰਦੇ ਅਸੀਂ ਨਾ ਤੁਸੀਂ ਮੱਸਿਆ ਨੂੰ ਆਉਂਦੇ ਸੀ, ਤੁਹਾਡੀ ਮੱਸਿਆ ਨੂੰ ਦੇਖ ਕੇ ਅਸੀਂ ਸ਼ੁਰੂ ਕਰ ਲਿਆ, ਇਹ ਮੱਸਿਆ ਨੂੰ ਅਸੀਂ ਆਉਂਦੇ ਆ। ਕੁਦਰਤੀਓਂ ਇੱਕ ਜਦੋਂ ਜਾਂਦੇ ਹੋ ਜ਼ਿਆਦਾ, ਇੱਕ ਆਉਂਦੇ ਜ਼ਿਆਦਾ ਮਿਲੀ। ਚਲੋ ਮਹਾਰਾਜ ਭਾਈ ਕੋਈ ਤਾਂ ਗੁਰੂ ਦੇ ਲੜ ਲੱਗਿਆ ਨਾ, ਸ਼ੁਕਰਾਨਾ ਤੇਰਾ ਦਾਤੇ ਆ। ਸ਼ੁਕਰਾਨਾ। ਪੋਰਸ਼ ਗੱਡੀ ਜਾ ਰਹੀ, ਮੈਂ ਥੋੜੀ ਥੱਲੇ ਨੀ ਲੱਗਦੀ ਹੋਊਗੀ, ਇੰਨੀ ਨੀਵੀਂ ਇਹ।
ਸਾਫ ਰੋਡਾਂ ਤੇ ਚੱਲੇ ਆ।
ਸਾਫ ਰੋਡਾਂ 'ਤੇ ਚੱਲਣੇ, ਇੱਥੇ ਕਿਤੇ ਟੋਏ ਵਿੱਚ ਵਾੜੀ ਫਿਰਦਾ ਇਹ। ਭਾਈ ਪਰੌਂਠੇ ਆ ਗਏ, ਹੁਣ ਮੰਗਾਇਆ ਸੀ ਗੋਭੀ ਵਾਲਾ ਪਰੌਂਠਾ, ਇਹਦੇ ਬਾਅਦ ਇਹ ਚੈੱਕ ਕਰ ਦੇਣਾ ਤੇ ਕਿੱਦਾਂ ਦਾ। ਠੀਕ ਆ ਪਰਮੇਸ਼ਰ, ਪਰੌਂਠੇ ਸਵਾਦ ਹੈ। ਲਓ ਜੀ, ਅੱਜ ਕੋਈ ਕੰਮ ਨਹੀਂ ਹੋਇਆ ਹੈਗਾ, ਮਿਸਤਰੀ ਨੇ ਵੀ ਕਰ ਲਈ ਛੁੱਟੀ ਕਿਉਂਕਿ ਇੱਟ ਹੋ ਗਈ ਲੇਟ। ਮੈਡਮ ਜੀ ਲੱਗੀ ਤੇ ਗਿੱਠ ਗਿੱਠ ਦੀਆਂ ਗਾਲਾਂ ਕੱਢਣ। ਠੀਕ ਹੈ, ਮੈਂ ਕਿਹਾ ਫਿਰ ਕੀ ਹੋ ਗਿਆ, ਹੁਣ ਤੈਨੂੰ ਫਲੈਟ ਲੈ ਦਿੱਤਾ, ਜਿੱਦਾਂ ਮਰਜ਼ੀ ਰਹਿ ਉੱਥੇ। ਮੈਂ ਕਿਹਾ ਥੋੜ੍ਹਾ ਜਲਦੀ ਜਲਦੀ ਨਾਲ ਉੱਥੇ ਸਫਾਈ ਕਰ ਲੈਂਦੇ ਆ। ਤੇ ਮੈਨੂੰ ਥੋੜ੍ਹਾ ਇੱਕ ਇਹ ਪਤਾ ਲੱਗਿਆ ਤਾਂ ਵੀ ਕੋਈ ਡੀਪਲੀ ਕਲੀਨਿੰਗ ਵਾਲੇ ਵੀ ਹੈਗੇ ਜਿਹੜੇ ਡੀਪ ਤੇ ਕਲੀਨਿੰਗ ਕਰ ਦਿੰਦੇ ਆ। ਮੈਂ ਹੁਣ ਅਸੀਂ ਸੱਤਰ ਪਰਸੈਂਟ ਦਾ ਨਾ ਤੀਹ ਚਾਲੀ ਪਰਸੈਂਟ ਤਾਂ ਮੈਂ ਸਫਾਈ ਕਰਤੀ। ਠੀਕ ਹੈ, ਮੇਰੀ ਉਹਨੇ ਕੰਪਨੀ ਵਾਲਿਆਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਅਸੀਂ ਬਾਥਰੂਮ ਨਹੀਂ ਕਰਦੇ ਹੈਗੇ ਸਾਫ਼, ਬਾਕੀ ਸਾਰਾ ਕਰ ਦਿੰਦੇ ਆ। ਮੈਂ ਕਿਹਾ ਬਾਥਰੂਮ ਜ਼ਿਆਦਾ ਸਾਫ਼ ਕਰਨੇ ਵਾਲੇ ਹੋਏ ਹੋਏ ਆ, ਹੋਰ ਰਹਿ ਗਿਆ ਗਿਆ ਹੁਣ ਥੱਲੇ ਪੋਚਾ ਮਾਰਨ ਨੂੰ ਰਹਿ ਗਿਆ, ਸਫਾਈ ਹੋ ਗਈ ਘਰ ਦੀ। ਤੇ ਘਰਾਂ ਇੱਟ ਆ ਗਈ। ਉਹ ਵੇਟ ਦੀ ਵੀ ਜਿਹੜਾ ਇੱਟ ਲੈ ਕੇ ਆਇਆ ਉਹਨੇ ਕੱਲ੍ਹ ਆ ਜਾਣਾ ਤਾ, ਕੱਲ੍ਹ ਦਸ ਵਜੇ ਗਿਆਰਾਂ ਵਜੇ ਆ ਜਾਣਾ ਤਾ। ਉਹ ਕਹਿੰਦਾ ਮੇਰੀ ਘਰ ਵਾਲੀ ਹੋ ਗਈ ਬਾਈ ਬਿਮਾਰ, ਤੇ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਕਹਿੰਦਾ ਵੀ ਆ ਥੋੜ੍ਹੀ ਜਿਹੀ ਕੋਈ ਭੈੜੀ ਬਿਮਾਰੀ ਹੋਈ ਹੋਈ ਹੈ, ਉਹਦੇ ਕਰਕੇ ਮੈਂ ਫਿਰ ਹੁਣ ਤੰਗ ਕਰਦਾ, ਫਿਰ ਮੈਨੂੰ ਮਾਫੀ ਮੰਗਦਾ ਫੋਨ ਕਰਕੇ ਯਾਰ, ਕਹਿੰਦਾ ਘਰ ਵਾਲੀ ਬਿਮਾਰ ਹੋਇਆ। ਤੇ ਮੇਨ ਜਿਹੜਾ ਮਾਲਕ ਉਹਦਾ ਫੋਨ ਆ ਗਿਆ ਸੀ ਮੈਨੂੰ, ਉਹਨੇ ਦੱਸੀ ਸਾਰੀ ਗੱਲਬਾਤ। ਮੈਂ ਚੱਲ ਫਿਰ ਕੀ ਹੋਇਆ, ਪ੍ਰੋਬਲਮ ਆ ਜਾਂਦੀ ਹੈ, ਮੈਨੂੰ ਵੀ ਆ ਸਕਦੀ, ਬੜੇ ਬੜੇ ਬੰਦਿਆਂ ਨੂੰ ਆ ਸਕਦੀ ਹੈ। ਠੀਕ ਹੈ, ਪਰ ਮੈਂ ਕਿਹਾ ਯਾਰ ਮੇਰੀ ਫਿਰ ਅੱਜ ਬੰਦੇ ਦੀ ਦਿਹਾੜੀ ਖਰਾਬ ਹੋ ਗਈ ਔਰ ਮਿਸਤਰੀ ਫਿਰ ਆ ਕੇ ਬੈਠੇ ਰਹੇ, ਉਹ ਉਹ ਛੁੱਟੀ ਕਰਕੇ ਲੰਘ ਗਏ। ਫਿਰ ਕਹਿੰਦਾ ਯਾਰ ਕੰਮ ਤਾਂ ਹੈ ਨਹੀਂ ਆ, ਇੱਟੇ ਲੱਗਣੀ ਹੁਣ, ਹੋਰ ਤਾਂ ਅਸੀਂ ਕੰਮ ਕਰ ਨਹੀਂ ਸਕਦੇ ਹੈਗੇ। ਪੌੜੀ ਦਾ ਹੁਣ ਜਾ ਕੇ ਮਹਿਕ ਤੇ ਪਤਾ ਲੱਗੂਗਾ ਵੀ ਪੌੜੀ ਦਾ ਕਿਆ ਕਰਨਾ। ਇੱਟ ਲਾਉਣ ਲੱਗੇ ਤਾਂ ਮੈਂ ਕੈਮਰੇ 'ਚ ਦੇਖ ਲਿਆ ਤਾਂ ਸਾਰਾ ਕੁਝ, ਤੇ ਮੈਂ ਘਰਦਿਆਂ ਨੂੰ ਕਹਿ ਤਾ, ਮੈਂ ਫੋਨ ਕਰਕੇ ਮੈਂ ਕਿਹਾ ਵੀ ਤੁਸੀਂ ਖਿੱਚੋ ਤਿਆਰੀ, ਇੱਟ ਉਤਰਦੀ ਸਾਰੇ ਆਪਾਂ ਨੇ ਨਿਕਲ ਜਾਣਾ। ਇੱਕ ਹਾਲੇ ਟੂਰਨਾਮੈਂਟ ਉੱਥੇ ਵੀ ਥੋੜ੍ਹੀ ਹਾਜ਼ਰੀ ਲਵਾ ਕੇ ਆਉਣੀ ਹੈ। ਇੱਕ ਮੇਰਾ ਵੀਰ ਆ ਦੁਬਈ, ਉਹਨਾਂ ਦੇ ਪਿੰਡ ਟੂਰਨਾਮੈਂਟ ਹੋ ਰਿਹਾ, ਦੁਬਈ ਤੋਂ ਉਹਦਾ ਦੋ ਤਿੰਨ ਫੋਨ ਆ ਲਏ, ਕਹਿੰਦਾ ਤੈਂ ਬਾਈ ਟੂਰਨਾਮੈਂਟ ਪਰ ਜਾਣਾ ਹੀ ਜਾਣਾ। ਮੈਂ ਚੱਲ ਕੋਈ ਨਾ ਬਾਈ, ਜਾਂਦਾ ਜਾਂਦਾ ਇੱਕ ਵਾਰੀ ਜ਼ਰੂਰ ਹਾਜ਼ਰੀ ਲਵਾ ਕੇ ਆਉਂਦੇ ਟੂਰਨਾਮੈਂਟ ਦੇ ਵਿੱਚ। ਤੇ ਨਾਲੇ ਤੁਹਾਨੂੰ ਦਿਖਾਉਂਦਾ। ਪਹਿਲਾਂ ਹੁਣ ਆਪਾਂ ਜਾ ਕੇ ਘਰ ਦਾ ਕੰਮ ਦੇਖੀਏ ਕਿੱਥੇ ਤੱਕ ਪਹੁੰਚੇ। ਉੱਥੇ ਜੇ ਖੜਾ ਕੋਈ ਹੋਇਆ ਨਹੀਂ ਹੈਗਾ। ਮੈਂ ਤਿੰਨ ਕੁ ਵਜੇ ਗਿਆ ਤਾਂ ਤਿੰਨ ਕੁ ਵਜੇ ਦਾ ਕਿੰਨਾ ਕੰਮ ਕਰਿਆ ਹੋਣਾ ਇਹਨਾਂ ਨੇ ਕੱਲ੍ਹ। ਤੇ ਹੁਣ ਇੱਟ ਆ ਗਈ, ਹੁਣ ਤਕਰੀਬਨ ਉਹ ਸਾਰਾ ਸਮਾਨ ਆ ਗਿਆ, ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਬਜਰੀ ਆਪਣੇ ਕੋਲ, ਇੱਟ ਆਪਣੇ ਕੋਲ ਪਈ ਆ। ਇੱਟ ਦੀ ਟਰਾਲੀ ਨੂੰ ਬਾਈ ਨੂੰ ਨਾਲੇ ਕਹਿ ਦੇਣੀ ਆ, ਚੱਕ ਕੇ ਨਾ ਪੰਜ ਕੁ ਪੰਜ ਕੁ ਬੰਡਲ ਚੱਕੂਗੇ ਵਿੱਚ, ਤੇ ਨਾਲੇ ਕਹਿੰਦੇ ਵੀ ਇੱਕ ਟਰਾਲੀ ਹੋਰ ਭੇਜ ਦੇ ਯਾਰ। ਇੱਦਾਂ ਕਰਦਾ ਕੋਈ ਜੁਗਾੜ ਜਿਹਾ। ਹੁਣ ਤਾਂ ਆਪਣਾ ਕੜਾ ਪਰਸੋਂ ਤੱਕ ਕੜਾ ਪੈ ਜਾਊਗਾ ਮੇਰੇ ਹਿਸਾਬ ਨਾਲ, ਪਰਸੋਂ ਨੂੰ ਕੜਾ ਉੱਪਰ ਜਾ ਕੇ ਕੜਾ ਪੈਣ ਤੋਂ ਬਾਅਦ ਦੋ ਮਤਲਬ ਹਫ਼ਤਾ ਕੁ ਲੱਗੂਗਾ ਲੈਂਟਰ ਨੂੰ, ਹਫ਼ਤੇ ਕੁ ਬਾਅਦ ਤੱਕ ਲੈਂਟਰ ਪੈ ਜਾਣਾ ਆਪਣਾ। ਲਓ ਜੀ ਆਪਣੇ ਘਰ ਆ ਗਏ, ਪਿੱਛੇ ਗੱਡੀ ਖੜਾਤੀ ਉੱਧਰ, ਤੇ ਇੱਧਰ ਆਪਣੀ ਇੱਟ ਲਾਉਣ ਲੱਗਿਆ ਹੋਇਆ ਫਿਰ। ਲੈ ਭਾਈ ਹਾਂ ਲੰਘ ਜੂਗਾ ਇੱਥੇ ਨੂੰ, ਲੰਘ ਹੋ ਜੂ, ਹਾਂ ਲੰਘ ਹੋ ਜਾਣਾ।
ਉਹ ਕਿਵੇਂ ਵੀਰੇ, ਕੀ ਹਾਲ ਹੈ? ਠੀਕ ਹੈ। ਕਿੱਦਾਂ ਵਾਈਫ ਵਾਈਫ ਕਿੱਦਾਂ? ਠੀਕ ਹੈ। ਉਹ ਦੇਖੀ ਵਿੱਚ ਨਾ ਵੱਜੀ, ਕੋਈ ਪਿੱਛੇ ਹੱਥ ਰੱਖ ਤੂੰ, ਓਏ ਪਿੱਛੇ ਹੱਥ ਰੱਖ। ਮਿਸਤਰੀ ਨੇ ਫਿਰ ਪੂਰੀ ਛੁੱਟੀ ਕਰਵਾਤੀ ਅੱਜ हैं?
छुट्टी कारण नहीं।
हाँ, आपका काम लेट हो रहा है, आपको छुट्टी लेट मिलेगा फिर।
नहीं, वही तो बात है, ईद के कारण लेट हो गया।
हाँ, जब आप काम जल्दी करो आपको जल्दी छुट्टी मिल जाएगा। ਬਹੁਤ ਤਕਨੀਕ ਵਾਲਾ ਕੰਮ ਹੈ, ਜਿਹਨੇ ਕਰੇ ਦੇਣੀ ਸਾਰੀ ਇੱਟ ਸੈੱਟ। ਅਜੇ ਰਸਤਾ ਰੁਸਤਾ ਸਾਰਾ ਬਣਾ ਦਿੱਤਾ ਤਾਂ ਐਂ ਤਾਂ ਮਹਿਕ ਨੇ ਇੱਥੇ। ਲੈ ਵੀ ਅੱਜ ਮੈਨੂੰ ਲੱਗਦਾ ਇੱਥੇ ਜੇ ਪੌੜੀ ਦਾ ਬਾਇਓਡਾਟਾ ਕੱਢਿਆ, ਦੇਖ ਮਿੰਟ ਬਣਾਈ ਹੋਈ ਹੈ ਸਾਰੀ, ਲਾਈਨਾਂ ਲੱਗੀਆਂ ਪੌੜੀ ਦੀਆਂ ਇੱਥੇ ਤੇ ਐਂ ਕਿੱਦਾਂ ਕਿੱਦਾਂ ਬਣਦੀ ਜਾਣੀ ਆਹ। ਉਹ ਤੱਕ ਨੂੰ ਕਿੱਥੇ ਪਹੁੰਚੀ ਪੌੜੀ, ਦੇਖਿਆ ਪੀਲੀ ਪੀਲੀ ਲਾਈਨ ਆਹ ਆਹ ਪੌੜੀ ਦੀ ਲਾਈਨ ਕੱਢੀ ਆਹ। ਕਿੱਥੇ ਕਿਆ ਹੋ ਜਾਣਾ, ਕਿੱਥੇ ਤੇ ਸ਼ੁਰੂ ਹੋਣੀ ਹੈ, ਕਿੱਥੇ ਦਰਵਾਜ਼ੇ ਦਾ ਹੋਣਾ, ਬਹੁਤ ਬਰੀਕੀ ਵਾਲਾ ਕੰਮ ਹੁੰਦਾ। ਐ ਨਹੀਂ ਵੀ ਚੱਕੀ ਪੌੜੀ ਠੋਕਤੀ। ਲੈ ਭਾਈ ਹੁਣ ਰੰਗਤ ਜੀ ਬਣਨੀ ਸ਼ੁਰੂ ਹੋ ਚੁੱਕੀ ਹੈ। ਹੁਣ ਜਦੋਂ ਬੀਮ ਭਰੇ ਜਾਣੇ ਨਾ ਵਿੱਚ, ਉਦੋਂ ਥੋੜ੍ਹਾ ਅਲੱਗ ਚੀਜ਼ ਬਣੀ। ਹੁਣ ਐਂ ਲੱਗੀ ਜਾਂਦਾ ਜਿੱਦਾਂ ਮੈਨੂੰ ਉੱਥੇ ਨਾ ਵਿੰਗਾ ਜਿਹਾ ਲੱਗੀ ਜਾਂਦਾ ਕਿ ਬੀਮ ਉੱਪਰ ਤੇ ਵਿੰਗਾ ਹੋਇਆ ਹੋਇਆ ਐਦਾਂ ਲੱਗੀ ਜਾਂਦਾ। ਨਾਲ ਉਹ ਉੱਥੇ ਥੱਲੇ ਤੇ ਵੀ ਉਹ ਥੋੜ੍ਹਾ ਜਿਹਾ ਨਾ ਫਿਰ ਉਹ ਬੀਮ ਨੇ ਫਿਰ ਸਾਰਾ ਚੀਜ਼ਾਂ ਸੀਮਿੰਟ ਭਰ ਹੋ ਜਾਣਾ ਵਿੱਚ, ਜਾਂ ਲਪਾਈ ਹੋਣਾ ਫਿਰ ਚੀਜ਼ ਬਣਨੀ ਐਨ। ਲੈ ਮੈਂ ਜਦ ਤੱਕ ਹਲੇ ਪਾਣੀ ਪੂਣੀ ਪੀ ਆਵਾਂ। ਖਿੱਚੋ ਤਿਆਰੀ ਫਿਰ। ਜੇ ਮਿਸਤਰੀ ਨੇ ਕਰ ਲਈ ਛੁੱਟੀ,
ਮਿਸਤਰੀਆਂ ਨੇ ਆਉਣਾ ਏ।
ਨਹੀਂ ਮੈਂ ਉਹਨੂੰ ਮੈਂ ਕਹਿੰਦਾ ਪੂਰੀ ਛੁੱਟੀ ਕਰਵਾ ਦੇ, ਫਿਰ ਆਪਾਂ ਉਧਰ ਝੱਟ ਲਾ ਲੈਂਦੇ ਹਾਂ। ਅੱਧੇ ਦਿਹਾੜੀ ਤੇ ਕਿਆ ਕਰੂੰ, ਕਿਧਰੇ ਪਾਸੇ ਨੂੰ ਕਿਆ ਹੋਊਗਾ ਕੰਮ,
ਕੰਮ ਪਹਿਲਾਂ ਹੀ ਲੇਟ ਬਹੁਤ ਤਾਂ।
ਫਿਰ ਰਹਿਣ ਦੇਵਾਂ ਜਾਣੇ ਨੂੰ। ਫਿਰ ਕਦ ਆਉਂਗੇ, ਕਦ ਲੱਗੂਗੇ ਉਹ ਕੰਮ, ਪਹਿਲੇ ਕਾਹਦਾ ਲੇਟ ਹੈ ਉਹ? ਫਿਰ ਕੀ ਹੋ ਗਿਆ, ਦੋ ਮਹੀਨੇ ਉੱਪਰ ਲੱਗ ਜੂਗੇ। ਹੁਣ ਤੈਨੂੰ ਫਲੈਟ ਲੈ ਤੇ ਆਰਾਮ ਨਾਲ ਸੌਂ ਜਾ ਕੇ ਉੱਥੇ।
ਤੂੰ ਤਾਂ ਪੁੱਠੀਆਂ ਜਿਹੀਆਂ ਗੱਲਾਂ ਕਰੇ ਕਰਦੀ ਆ ਲੈ।
ਪੁੱਠੀਆਂ ਗੱਲਾਂ ਨੇ, ਪੁੱਠੀ ਕਿਹੜੀ ਗੱਲ ਹੈ? ਬੁਲਾ ਲਵਾਂ, ਬੁਲਾ ਆ ਜਾਣ ਤਾਂ ਫਿਰ ਮੈਂ ਕਹਿ ਦੇਣਾ ਮਹਿਕ ਨੂੰ, ਚਲੋ ਭਾਈ ਲਿਆ ਮਿਸਤਰੀ ਬੁਲਾ ਲੈਂਦੇ ਹਾਂ।
ਚਲੋ ਭਾਈ, ਜਿਹੜੇ ਦੋ ਰੋਟੀ ਨੂੰ ਰੱਖੇ ਵੇ ਆ, ਉਹਨਾਂ ਨੇ ਰੋਟੀ ਦੇਣੀ?
ਕਿਹੜੇ ਕਿਹੜੇ ਦੋ ਰੱਖੇ ਹੋਏ ਆ?
ਰੋਟੀ।
ਚਾਰ ਰੋਟੀਆਂ ਬਣਾਉਣੀਆਂ ਉਹਦੇ ਵੀ ਤੈਨੂੰ
ਚਾਰ ਰੋਟੀਆਂ, ਦਾਲ ਪਾਣੀ ਨਹੀਂ ਬਣਨਾ। ਰੋ- ਮੈਂ ਤਾਂ ਵਿਹਲੀ ਹਾਂ, ਸਵੇਰ ਦੀ ਨਹਾਤੀ ਨਹੀਂ, ਹੁਣ ਤੱਕ ਇੱਕ ਵੱਜ ਲਿਆ।
ਫਿਰ ਹੋਰ ਲੈ ਨੇ ਹੁਣ ਇੱਕ ਦਿਨ ਨਾ ਜਾ ਪਹਿਲਾਂ ਨਹਾ ਲੈ ਜਾ ਕੇ।
ਰੋਟੀ ਕੌਣ ਬਣਾਊਗਾ?
ਚਾਰ ਵਜੇ ਉੱਠੇ ਨਹਾਤੀ ਨਹੀਂ ਤੂੰ, ਕਿਆ ਕਰੇ ਚਾਰ ਵਜੇ?
ਸਵੇਰ ਦੀ ਲੱਗੀ ਵੀ ਆ।
ਕਿਆ ਕਰ ਕੰਮ ਗਣਾ ਦੇ ਮੈਨੂੰ, ਵਿਹਲੀ ਦੱਸ ਦੇ ਕਿਆ ਕਰਿਆ।
ਮੈਂ ਤਾਂ ਵਿਹਲੀ, ਕੁਰਸੀ ਤੇ ਲੱਤ ਪਰ ਲੱਤ ਧਰੀ ਬੈਠੀ ਆ।
ਆ ਦੇਖ ਲਓ, ਆਹ ਗੱਲ ਹੈ ਇੱਥੇ।
ਆ ਫਿਰ ਮੈਂ ਸਵੇਰ ਦੀ।
ਮੈਂ ਸਵੇਰ ਦੀ ਕਹਿੰਦਾ ਨਹਾਤੀ ਨਹੀਂ ਹੈਗੀ। ਲੈ ਹੈਗਾ ਬਾਈ ਨੂੰ ਚਾਹ ਚੂਹ ਪਿਲਾ ਪਾਣੀ ਹੈਂ ਚਾਹ ਕੇ ਪੀਉਂਗੇ?
ਤਾਰ ਕੇ ਪੀਣਾ।
ਕਿਆ ਖਾਣ ਪੀਣ ਨੂੰ ਸਮੋਸੇ ਸਮੋਸੇ ਲਿਆ ਦੇਣੇ ਤੇ। ਚੱਲ ਮੈਂ ਸਮੋਸਾ ਨੂੰ ਕਹਿ ਦਿੰਦਾ ਮੈਂ, ਤੁਸੀਂ ਤਾਂ ਨਹੀਂ ਖਾਣੇ ਕਿਸੇ ਨੇ, ਮੰਮੀ ਨੂੰ ਪੁੱਛੀ, ਫਿਰ ਉਹਨਾਂ ਕਾ ਮੰਗਾ ਲੈਂਦਾ ਮੈਂ।
ਲੈ ਭਾਈ ਦੋ ਪੂਰ ਰਹਿ ਗਏ ਆਪਣੇ। ਉਧਰ ਮੈਡਮ ਉਈਓ ਲੜੀ ਜਾਂਦੀ ਮੇਰੇ ਨਾਲ ਯਾਰ, ਗੁੱਸਾ ਕਿਸੇ ਮੇਰੇ ਵੱਲ ਲਾ ਦੇਣਾ ਆ ਕੇ ਯਾਰ ਸਾਰਾ। ਮੈਨੂੰ ਆਫਰ ਦੇ ਦਿੱਤੀ ਮੈਂ, ਕੋਈ ਪਿੰਡ ਜਿਹੜੀ ਰੋਟੀ ਪਾਣੀ ਚਾਹ ਪਾਣੀ ਬਣਾਉਣੇ ਵਾਲੀ ਹੋਵੇ ਨਾ, ਉਹ ਸੱਦ ਲੈ ਕਿਤੇ ਨੀ, ਜਿਹੜੀ ਚਾਰ ਪੰਜ ਹਜ਼ਾਰ ਦਸ ਹਜ਼ਾਰ ਤੱਕ ਤੱਕ ਤਨਖਾਹ ਲਊਗੀ, ਤੇਰਾ ਖਹਿੜਾ ਛੁੱਟੂਗਾ। ਮੈਂ ਰੱਖ ਲੈ ਭਾਈ, ਮੇਰੇ ਤੇ ਨਹੀਂ ਰੋਜ਼ ਮੈਂ ਇੰਨਾ ਕੰਮ ਕਰਦੀ, ਮੈਂ ਫਲਾਣਾ ਕੰਮ ਕਰਦੀ, ਮੈਂ ਧਮਕਾਣਾ ਕੰਮ ਕਰਦੀ ਹਾਂ। ਮੈਂ ਕਿਹਾ ਯਾਰ ਰੋਜ਼ ਸਬਜ਼ੀ ਦਾ ਰੌਲਾ ਪਿਆ ਹੁੰਦਾ ਤੇਰਾ, ਹਫ਼ਤੇ ਦੇ ਤੇਰੀ ਸਬਜ਼ੀਆਂ ਸੋਚੀ ਹੋਣੀ ਚਾਹੀਦੀ ਵੀ ਅੱਜ ਅੱਜ ਆਹ ਸਬਜ਼ੀ ਬਣਨੀ, ਕੱਲ੍ਹ ਉਹ ਸਬਜ਼ੀ ਬਣਨੀ, ਚੌਥੇ ਨੂੰ ਇਹ ਸਬਜ਼ੀ ਬਣਨੀ। ਕਹਿੰਦੀ ਕਾਠੀ ਸਬਜ਼ੀ ਤੇ ਇੱਕ ਡੰਗ ਕੱਢਦੀ। ਮੈਂ ਇੱਕ ਕਾਠੀ ਦੂਜੀ ਪਤਲੀ ਬਣਾ, ਛੋਲੇ ਤਰੀ ਬਣਾ ਲੈ, ਦਾਲਾਂ ਇੰਨੀਆਂ ਪਈਆਂ ਦਾਲਾਂ ਬਣਾ ਲੈ, ਕਿਤੇ ਦੂਜੀ ਦਾਲ ਮਹਾਂ ਦਾਲ ਦੂਜੀ ਦਾਲ ਬਣਾ ਲੈ, ਦਾਲ ਵਿੱਚ ਮਿਕਸ ਹੋ ਚਲੇ ਤਾਂ ਕਾਠੀ ਬਣ ਗਈ। ਜੇ ਪਤੀਲੇ ਭਰੇ ਹੁਣ ਲਾ ਕੇ ਪੰਜ ਕਿਲੋ ਦਾ ਮੁੱਕੇ ਨਾ ਸਾਲਾ ਉੱਥੇ ਪਾ ਪਾ ਕੇ ਪਾਟੀਆਂ ਭਰ ਭਰ ਕੇ ਦੇਈ ਜਾ। ਤੇ ਮੈਨੂੰ ਇੱਕ ਚੀਜ਼ ਨਾ, ਬੰਦੇ ਦਾ ਇੱਕ ਸਿਸਟਮ ਜਿਹਾ ਹੋਣਾ ਚਾਹੀਦਾ। ਸਿਸਟਮ ਜਦੋਂ ਬੰਦਾ ਚੱਲਦਾ ਨਾ, ਫਿਰ ਬੰਦੇ ਘੈਂਟ ਕੰਮ ਹੁੰਦਾ। ਹੁਣ ਤਾਂ ਕਹਿੰਦੇ ਹੁਣ ਦੋ ਬੰਦੇ ਫਾਲਤੂ ਰੋਟੀ ਬਣਾਉਂਦੇ ਆ ਬਸ, ਨਾਲੇ ਰੋਟੀ ਬਣਾ ਵੀ ਦੇਣੀ, ਨਾਲ ਰੌਲਾ ਵੀ ਪਾਉਣਾ। ਜੋਮੈਟੋ ਸਰਵਿਸ ਢਿੱਲੀ ਆ।
ਢਿੱਲੀ ਨਹੀਂ ਹੈਗੀ ਐਟ ਟਾਈਮ, ਤੈਨੂੰ ਪਤਾ ਵੀ ਕੱਢ ਕੇ ਨਹੀਂ ਰੱਖਦੇ, ਠੰਡੇ ਨਹੀਂ ਦਿੰਦੇ ਕਿਸੇ ਨੂੰ, ਦੁਬਾਰਾ ਗਰਮ ਨਹੀਂ ਕਰਨੇ।
ਹਾਂ ਆ ਤੇਰੇ ਸਦਕੇ। ਹਾਂ ਹਾਂ ਆ ਚਾਹ ਪਾਣੀ ਪੀਣੀ ਜੇ ਕੁਛ?
ਨਹੀਂ ਨਹੀਂ, ਇਹ ਕਾਹਨੂੰ ਐ।
ਹਾਂ, ਜੋਮੈਟੋ ਸਰਵਿਸ ਸੁਧਾਰੋ ਆਪਣੀ। ਇਹ ਆਰਡਰ ਅਸੀਂ ਬੰਦ ਕਰ ਲੈਣੇ, ਬੰਦ ਕਰ ਦੇਣੇ। ਲਾਈ ਬਈ ਗਰਮਾ ਗਰਮ ਸਮੋਸੇ ਆ ਗਏ ਬਾਈ ਦੇ, ਪਰ ਬਾਈਆਂ ਕਿਤੇ ਚਾਹ ਵੀ ਨਾ ਪੀ ਲਈ ਹੋਵੇ। ਬਾਈ ਹੁਣ ਸਾਡੇ ਕੋਲ ਤਾਂ ਫਾਸਟ ਫੂਡ ਫਿਰ ਇਹੀ ਹੈ। ਲੈ ਵੀਰੇ ਚੱਕ ਬਾਈ, ਮੈਂ ਕਿਹਾ ਕੌਲੀਆਂ ਲਿਆ ਦੇ ਵੀਰੇ ਨੂੰ ਯਾਰ, ਦੋ ਦੋ ਕੌਲੀਆਂ, ਹਾਂ ਦੋ ਕੌਲੀਆਂ ਦੋ ਚਮਚੇ ਨਾ, ਦੋ ਦੋ ਦਾ ਖਾਓ ਯਾਰ।
ਬਸ ਕੋਈ ਗੱਲ ਨਹੀਂ, ਅਸੀਂ ਇੱਕ ਇੱਕ ਇੱਕ- ਇੱਕੋ ਇੱਕ ਖਾਣੇ ਇੰਨੇ ਖਾ।
ਦੂਜਾ ਨਾਲ ਵੀਰ ਆਇਆ ਹੁੰਦਾ ਨਾ, ਉਹਦਾ ਮਾਸੀ ਦਾ ਮੁੰਡਾ ਆਇਆ ਸੀ, ਕਹਿੰਦਾ ਵੀਰੇ ਮੈਂ ਗੇੜਾ ਲਾਉਣਾ ਨਹੀਂ ਤਾਂ ਅੱਜ। ਇਹਦਾ ਕਹਿੰਦਾ ਤੇਰਾ ਪ੍ਰੇਮ ਮੈਨੂੰ ਖਿੱਚ ਕੇ ਲੈ ਆਇਆ। ਮੈਂ ਕਿਹਾ ਕਿਹੜਾ ਪ੍ਰੇਮ? ਕਹਿੰਦਾ ਯਾਰ ਵੀਰੇ ਤੈਂ ਕਦੇ ਇੱਥੇ ਨਹੀਂ, ਕਹਿੰਦਾ ਕੋਈ ਨਹੀਂ ਕਰਦਾ ਜਿੰਨਾ ਤੂੰ ਇੱਥੇ ਸਾਡੀ ਸੇਵਾ ਪਾਣੀ ਕਰਦਾ। ਨਹੀਂ ਅਗਲਾ ਕਹਿੰਦਾ ਚਾਹ ਵੀ ਨਹੀਂ ਪਿਲਾਉਂਦਾ ਹੈਗਾ, ਨਿਕਲੋ ਕਹਿੰਦਾ।
ਦਿਲ ਦਿਲ ਚ
ਹੈਂ ਉਹ ਮੈਂ ਦੇਖ ਰਿਹਾ ਕਿੱਧਰ ਲੰਘ ਫੁੱਲ ਚੰਦ, ਕਰੀ ਤਾਂ ਫੋਨ ਉਹਨੂੰ।
ਉਹ ਕਢਾਉਣੇ ਉਹ ਨਾਲੀ ਬੰਦ ਹੋ ਜਾਣੀ ਕੋਈ।
ਹੈਂ ਕਿਹੜੀ?
ਇੱਟਾਂ ਇੱਟਾਂ ਸਲੇਬ ਟੁੱਟ ਗਈ ਨਾ ਸਾਰੀ ਉਹ।
ਅੱਛਾ ਉਹਨੂੰ ਲਾ ਦੇ, ਇੱਟਾਂ ਕੱਢ ਦੂਗਾ ਥੱਲੇ ਤੇ। ਉਹਨੂੰ ਇੱਟਾਂ ਨੂੰ ਨਾ ਮੈਂ ਪਤਾ ਕਿੱਦਾਂ ਲਾਓ ਥੱਲੇ ਤੇ, ਥੱਲੇ ਤੇ ਨਾ ਇੱਕ ਛੋਟੀ ਨਾਲੀ ਬਣਾ ਕੇ ਦੋ ਗੱਭੇ ਨਾਲੀ ਬਣਾ ਕੇ ਉੱਪਰ ਤੋਂ ਚੱਕ ਲਓ ਉਹਨੂੰ ਉੱਪਰ ਉੱਚੀ, ਸਮਝਿਆ ਕਿੱਦਾਂ? ਮੈਂ ਤੁਹਾਨੂੰ ਦੱਸਦਾ, ਮਿਸਤਰੀ ਨੂੰ ਕਹਿੰਦਾ ਮੈਂ ਸਮਝਾਊਂਗਾ ਮੈਂ ਵੀ ਇੱਟ ਲਾ ਕੇ ਨਾ ਦੂਰ ਦੂਰ ਕਰਕੇ ਇੱਧਰ ਨੂੰ ਪਾਣੀ, ਫਿਰ ਉੱਪਰ ਤੇ ਦੋ ਦੋ ਚੱਕ ਲਓ ਤੇ ਜਿੱਥੇ ਤਾਂ ਪਾਣੀ ਥੱਲੇ ਕ੍ਰਾਸ ਹੋ ਜਾਵੇ, ਵੀ ਪੱਕੀ ਉਹ ਲਾ ਦੇ ਥੱਲੇ ਤੇ। ਮੈਂ ਸਮਝਾਊਂਗਾ ਮਿਸਤਰੀ ਨਾਲ ਕਰਦਾ ਗੱਲਬਾਤ ਵੀ ਤਾਂ ਗੱਭੇ ਨੂੰ ਪਾਣੀ ਨਿਕਲੀ ਜਾਵੇ।
ਹਾਂਜੀ,
ਹਾਂ ਐਂ ਤਾਂ ਮੈਂ ਦੇਖਿਆ ਨਾ ਇੱਟਾਂ ਤਾਂ ਵਧੀਆ ਕਰਕੇ ਲਾਇਆ, ਪਾਣੀ ਤਾਂ ਰੁਕਿਆ ਨਹੀਂ ਹੈਗਾ, ਪਾਣੀ ਤਾਂ ਨਹੀਂ ਰੁਕਿਆ ਜਮਾਂ ਹੀ, ਪਾਣੀ ਤਾਂ ਨਿਕਲ ਰਿਹਾ, ਪਾਣੀ ਤਾਂ ਨਿਕਲੀ ਜਾ ਰਿਹਾ।
ਚੱਲੀ ਜਾਂਦਾ ਨਾਲ ਦੀ ਨਾਲ।
ਕਹਿੰਦਾ ਮੈਂ ਇੱਦਾਂ ਹੀ ਲਾਈਆਂ ਇੱਟਾਂ।
ਗੰਦ ਫਸੀ ਜਾਣਾ ਮੂਹਰੇ।
ਹਾਂ
ਕਿੱਧਰ ਲੰਘ ਗਿਆ?
ਆ ਜਾਓ, ਇੱਟਾਂ ਕੱਢਦੇ ਆ ਇੱਕ ਇੱਥੇ।
ਫੜ ਕੇ ਆ ਅੰਦਰ।
ਇੱਧਰ ਆ ਮਾੜਾ, ਇੱਧਰ ਆ ਕੇ ਇੱਟਾਂ ਕੱਢ ਦੇ ਬਾਹਰ ਆ ਜਾ।
ਹਾਂ, ਮਿਸਤਰੀ ਵੀ ਆ ਗਿਆ।
ਮਿਸਤਰੀ ਵੀ ਆਉਣੇ ਵਾਲੇ ਆ। ਲਓ ਜੀ, ਘਰ ਦੇ ਨਹੀਂ ਮੰਨੇ ਹੈਗੇ, ਕਹਿੰਦੇ ਨਹੀਂ ਮਿਸਤਰੀ ਬੁਲਾ। ਝੁਕਣਾ ਪੈਂਦਾ ਬਾਈ, ਇੱਕ ਧੁਰ ਨੂੰ ਝੁਕਣਾ ਪੈਂਦਾ, ਫਿਰ ਘਰ ਚੱਲਦੇ ਆ। ਮੈਂ ਝੁਕ ਗਿਆ ਬਾਈ। ਜੇ ਹੁਣ ਮੈਂ ਵੀ ਆਕੜ ਜਾਂਦਾ, ਜਿਹੜੇ ਆਕੜਦੇ ਤਾਂ ਉਹ ਬੰਦੇ ਹੁੰਦੇ ਸਾਨੂੰ ਪਤਾ ਹੀ ਹੈ, ਜਿਹੜੇ ਝੁਕਣੇ ਵਾਲੇ ਬੰਦੇ ਨੂੰ ਇਨਸਾਨ ਕਹਿੰਦੇ। ਮੈਂ ਝੁਕ ਗਿਆ, ਮੈਂ ਚਲੋ ਕੋਈ ਨਹੀਂ, ਮੈਂ ਭਾਈ ਮਿਸਤਰੀ ਬੁਲਾ ਲਓ ਭਾਈ ਫਿਰ। ਅੱਛਾ, ਇੱਧਰ ਐਂ ਕਰਤਾ ਸਿਸਟਮ ਹੈ। ਹਾਂਜੀ ਸਾਹਿਬ ਜੀ,
हाँ जी।
ਰੋਟੀ ਖਾ ਲਈ ਆ?
अभी खाना जी।
ਖਾਣਾ ਖਾ ਕੇ ਲੱਗੇਗਾ ਕਿ ਪਹਿਲੇ ਲੱਗੇਗਾ?
खाना खा लेंगे।
ਖਾਣੇ ਖਾ ਲਿਆ, ਫਿਰ ਇੱਟਾਂ ਕੱਢ ਨਾਲੀ ਚੋਂ ਫਿਰ।
ठीक है।
ਠੀਕ ਹੈ। ਮਿਸਤਰੀ ਕਦ ਤੱਕ ਆਉਂਦੇ ਫਿਰ?
ਇੱਕ ਡੇਢ ਵਜੇ ਜਾਣਾ।
ਇੱਕ ਡੇਢ ਵਜੇ ਇੱਕ ਬੁਲਾ ਲਾ ਫਿਰ ਉਹਨਾਂ ਨੂੰ। ਮੈਨੂੰ ਵੀ ਇੱਕ ਟੂਰਨਾਮੈਂਟ ਦੇ ਵਿੱਚ ਬੁਲਾਇਆ ਹੋਇਆ ਦੱਸਿਆ ਦੁਬਈ ਵਾਲਾ ਮੇਰਾ ਯਾਰ ਦੋਸਤ, ਉਹਨੇ ਕਿਹਾ ਵੀ ਤੈਂ ਜਾਣਾ ਹੀ ਜਾਣਾ ਜ਼ਰੂਰ, ਕਦੇ ਸ਼ਾਰਟ ਉੱਥੇ ਪਿੰਡ ਦਾ ਬਣਾ ਕੇ ਲੈ ਕੇ। ਉਹਨਾਂ ਦੇ ਪਿੰਡ ਦੇ ਮੁੰਡੇ ਦੇ ਦੋ ਤਿੰਨ ਦੇ ਫੋਨ ਆਏ ਮੈਨੂੰ। ਮੈਂ ਕਿਹਾ ਸ਼ਾਮ ਨੂੰ ਮਾਰਾਂ, ਜਦ ਮਾ- ਮਾਹੌਲ ਪੂਰਾ ਭਖਿਆ ਹੋਊਗਾ ਫਾਈਨਲ ਫੂਨਲ ਦੇ ਟਾਈਮ, ਮਾੜਾ ਜਿਹਾ ਮਾਰਿਆ ਮੈਂ ਗੇੜਾ ਭਾਈ, ਹਾਜ਼ਰੀ ਲਵਾਇਆ ਆਵਾਂਗੇ ਭਾਈ ਤੁਹਾਡੇ ਕੋਲ। ਨਹੀਂ ਤਾਂ ਫਿਰ ਮੈਂ ਹੁਣ ਮੰਡ- ਐਸਾ ਜੇ ਮਿਸਤਰੀ ਨਹੀਂ ਆਉਣੇ ਹੁੰਦੇ ਫਿਰ ਹੁਣ ਹਾਜ਼ਰੀ ਲਵਾ ਕੇ ਆਪਾਂ ਫਿਰ ਲੰਘ ਜਾਣਾ। ਹੁਣ ਸ਼ਾਮ ਤੱਕ ਦਾ ਟਾਈਮ ਹੈਗਾ ਆਪਣੇ ਕੋਲ, ਕੋਈ ਨਹੀਂ। ਇੱਕ ਵੱਜ ਗਿਆ, ਮਿਸਤਰੀ ਵੀ ਆ ਜਾਣਗੇ ਹੁਣ। ਲਓ ਜੀ, ਇੱਕ ਚੀਜ਼ ਤਾਂ ਮੈਂ ਭੁੱਲ ਹੀ ਗਿਆ, ਤੁਹਾਡੇ ਵਾਸਤੇ ਸੈਂਡਵਿਚ ਲੈਂਦੇ ਤੇ ਮੈਂ।
ਖੀਰ ਕੜਾਹ ਵੀ ਬਣਿਆ ਅੱਜ।
ਅੱਛਾ ਜੀ, ਰੱਖ ਲਓ ਫਿਰ, ਚਲਾ ਦੋ ਹਲੇ ਜਾਂ ਜੀ ਕਰੇ ਖਾ ਲੈ ਖੀਰ। ਪਹਿਲਾਂ ਮੈਂ ਗੁੱਜਰ ਬਾਈ ਦੀ ਰੋਟੀ ਦੇ ਆਵਾਂ ਯਾਰ। ਗੁੱਜਰ ਬਾਈ ਨੂੰ ਪਾਇਆ ਖੀਰ ਕੜਾ?
ਹੁਣ ਇੱਕ ਤਾਂ ਟੀਫਨ।
ਪਾ ਦਿਓ ਫਿਰ ਮਾੜਾ ਜਿਹਾ ਉਹਨੂੰ ਵੀ। ਅੱਜ ਗੁੱਜਰ ਬਾਈ ਦੀ ਫੁੱਲ ਸੇਵਾ, ਦੂਜੀ ਦਾਰੂ ਵਾਲੀ ਨਹੀਂ, ਕੜਾਹ ਦੇ ਨਾਲ ਖੀਰ ਫੜ।
ਅੱਜ ਕਿੱਥੇ ਗਿਆ ਤੂੰ?
ਮੈਂ ਦਰਬਾਰ ਸਾਹਿਬ ਜਾ ਕੇ ਆਇਆ। ਹੁਕਮ।
ਅੰਮ੍ਰਿਤਸਰ ਤਾਂ ਹੀ ਦੇ।
ਹਾਂ ਹਾਂ, ਮੱਥਾ ਟੇਕਿਆ ਹੁਣ ਆਏ ਮੈਂ ਘਰਾਂ। ਮੈਂ ਤਾਂ ਘਰ ਦੇ ਮਿਸਤਰੀ ਛੁੱਟੀ ਕਰਾ ਦੇ ਹੈ ਨਹੀਂ ਤਾਂ ਮਿਸਤਰੀ ਅੱਜ ਇੱਟ ਘਟ ਗਈ ਦੀ, ਇੱਟ ਆਈ ਨਹੀਂ, ਹੁਣ ਆਈ ਇੱਟ ਜਾ ਕੇ।
ਹਾਂ।
ਤੇ ਮੈਂ ਕਿਹਾ ਮਿਸਤਰੀ ਛੁੱਟੀ ਕਰਾ ਦੋ, ਮੈਂ ਵੀ ਥੱਕਿਆ, ਉੱਥੇ ਫਲੈਟ ਜਾ ਕੇ ਸਫਾਈ ਕਰਦੇ ਆ।
ਉਹ
ਇਹ ਕਰਦੇ ਲਾਲਚ। ਮੈਂ ਕਿਹਾ ਲਾਲਚ ਬੁਰੀ ਬਲਾ, ਲਾਲਚ ਕभी ਨਾ ਕਰਨਾ। ਲਾਲਚ ਕਰ ਰਹੇ ਜੀ, ਛੁੱਟੀ ਕਰ ਲੈਣ ਦਾ। ਮੈਂ ਕਿਹਾ ਅੱਜ ਉਹਨਾਂ ਨੂੰ ਵੀ ਯਾਰ, ਇੱਕ ਚ ਮੇਰੀ, ਇੱਕ ਚ ਤੇਰੀ ਆ। ਵਾਲੀ ਮੇਰੀ ਆ, ਉਹ ਵਾਲੀ ਆਪਕੀ ਹੈ। ਮੈਂ ਤਾਂ ਦੇ ਬਾਈ ਰੋਟੀ ਲਪੇਟ ਕੇ ਦੇ ਦਿੱਤੀ, ਖੀਰੇ ਚ ਪਾ ਦਿੱਤੀ। ਤੇਰੀ ਪੂਰੀ ਪੈਕਿੰਗ ਹੁੰਦੀ ਆ, ਦੇਖ, ਐ ਪੂਰੀ ਪੈਕਿੰਗ ਕਰਕੇ ਦਿੱਤੀ ਤੈਨੂੰ। ਮੈਂ ਲੜ ਪਿਆ ਨਾ ਜਾ ਕੇ ਪਹਿਲਾਂ, ਉਹ ਵੈਸੇ ਗੁੱਸਾ ਆ ਗਿਆ ਮੈਨੂੰ ਯਾਰ।
ਕਿਉਂ? ਮੈਂ ਤਾਂ ਲੜੀ ਨਾ
ਉਹ ਯਾਰ ਪਤਾ ਕਿਆ ਹੈ, ਮੈਂ ਕਿਹਾ ਕੋਈ ਜਨਾਨੀ ਰੱਖ ਲੈ ਫਿਰ ਘਰਾਂ ਯਾਰ, ਠੀਕ ਨਹੀਂ, ਰੋਟੀ ਰੋਟੀ ਬਣਾਉਣ ਵਾਸਤੇ ਤੇ ਨਹੀਂ ਹੁੰਦਾ ਹੈਗਾ।
ਉਹ ਕੁੜੀ ਆਉਂਦੀ ਜੀ ਯਾਰ ਉਰੇ ਜਾ।
ਲਓ ਜੀ, ਮਿਸਤਰੀ ਅੱਧੀ ਛੁੱਟੀ ਦੀ ਕਰਕੇ ਹੁਣ ਫਿਰ ਪੂਰੀ ਉਹ ਛੁੱਟੀ ਆਇਓ ਨਹੀਂ ਹੈਗੇ। ਕਹਿੰਦੇ ਆਉਂਗੇ ਆਉਂਗੇ ਆਉਂਗੇ। ਫਿਰ ਮੈਂ ਕਿਹਾ ਮੈਂ ਤਾਂ ਸੌਂ ਗਿਆ ਤਾਂ ਮੋਟਰ ਪਰ ਜਾ ਕੇ ਫੋਨ ਸਾਇਲੈਂਟ ਲਾਇਆ, ਆਪਾਂ ਤਾਂ ਸੌਂ ਗਏ। ਰਾਤ ਵੀ ਨੀਂਦ ਘੱਟ ਆਈ ਫਿਰ ਉੱਥੇ ਦਰਬਾਰ ਸਾਹਿਬ।
ਤੇ ਫਿਰ ਭਾਈ ਮੈਂ ਜਦ ਕਰਿਆ ਫੋਨ, ਮੈਂ ਚੱਲ ਕੰਮ ਲੱਗ ਗਏ ਹੋਣੇ ਆ। ਜਦ ਕਰਿਆ ਪਤਾ, ਕਹਿੰਦਾ ਪੂਰੀ ਛੁੱਟੀ ਉਹ ਕਰ ਗਏ। ਮੈਂ ਕੀ ਕਾਰਨ? ਕਹਿੰਦਾ ਬੰਦੇ ਥੋੜ੍ਹੇ ਘੋੜੇ 'ਤੇ ਚੜ੍ਹ ਕੇ ਦਾਰੂ ਪੀ ਲਈ ਸਾਰਿਆਂ ਨੇ, ਛੁੱਟੀ ਮਨਾਈ ਫਿਰ ਉਹਨਾਂ ਨੇ ਪੂਰੀ ਦਾਰੂ ਪੀ ਕੇ। ਚਲੋ ਮੈਂ ਕੋਈ ਗੱਲ ਨਹੀਂ। ਹੁਣ ਮੇਰੀ ਮਾਸੀ ਦੇ ਮੁੰਡੇ ਨੇ ਉੱਥੇ ਫਲਾਈਟ ਦੇ ਵਿੱਚ ਬੰਦੇ ਸਫਾਈ ਵਾਲੇ ਲਾ ਦਿੱਤੇ। ਮੈਂ ਕਿਹਾ ਵੀ ਅਸੀਂ ਵੀ ਆਏ ਡੇਢ ਦੋ ਘੰਟੇ ਤੱਕ ਤੇ ਜਾ ਕੇ ਦੇਖਦੇ ਹੁਣ ਵੀ ਕਿਆ ਬਣਿਆ ਉੱਥੇ ਜਾ ਕੇ ਸਾਰਾ ਕੁਝ। ਜਾ ਕੇ ਹੁਣ ਉੱਥੇ ਪਤਾ ਲੱਗੂ ਸਾਰਾ ਕੁਝ ਵੀ ਕਿੱਦਾਂ ਸਫਾਈ ਕਰੇ। ਕੰਪਨੀ ਵਾਲੇ ਲੱਗੇ ਹੋਏ, ਦੇਸੀ ਬੰਦੇ ਲਾਏ ਹੋਏ ਆ, ਇਹ ਨਹੀਂ ਪਤਾ। ਹੁਣ ਮੈਂ ਇੰਨਾ ਪੁੱਛਿਆ ਵੀ ਨਹੀਂ ਹੈਗਾ। ਪਲੰਬਰ ਹੀ ਬੁਲਾਇਆ ਹੋਇਆ ਇੱਕ ਇੱਕ ਦੋ ਜਗ੍ਹਾ ਪਾਣੀ ਦੀ ਲੀਕੇਜ ਦੀ ਨਾ, ਲੀਕੇਜ ਵੀ ਕਾਹਦੀ ਪਤਾ ਨਹੀਂ, ਬਲੋਕੇਜ ਆ ਉੱਥੇ ਜਿੱਥੇ ਆਪਣਾ ਕੱਪ ਆਪਣੇ ਭਾਂਡੇ ਧੋਂਦੇ ਥੱਲੇ ਨਾ ਪੈਪ ਥੋੜ੍ਹੇ ਲੀਕ ਤੁਪਕਾ ਜਿਹਾ ਗੇਰਦੇ ਇੱਕ ਥੱਲੇ। ਹੋਰ ਤਾਂ ਹੈ ਨਹੀਂ ਕੁਛ ਵੀ। ਇੱਕ ਬਾਥਰੂਮ ਦੇ ਵਿੱਚ ਸੀ ਜਿਹੜਾ ਉੱਪਰਲਾ ਪੈਪ ਹੈ, ਉਹ ਜਿਹੜਾ ਗਰਮ ਪਾਣੀ ਵਾਲਾ ਕਿਆ ਕਹਿੰਦੇ ਗੀਜ਼ਰ ਵਾਲਾ, ਉਹ ਲੀਕ ਸੀ। ਹਾਲੇ ਮੈਂ ਇਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਉੱਥੇ ਸਫਾਈ ਅਭਿਆਨ ਚੱਲ ਰਿਹਾ। ਮੈਂ ਸੋਚਦਾ ਵੀ ਜਦ ਤੱਕ ਉਹ ਸਫਾਈ ਸਫੂਈ ਕਰਕੇ ਲੰਘ ਜਾਵੇ ਤੇ ਮਹਿਕ ਦੀ ਮੰਮੀ ਰਾਂ ਨੂੰ ਦੇਵਾਂ ਪੂਰਾ ਦੋਨਾਂ ਜਣਿਆਂ ਨੂੰ ਸਰਪ੍ਰਾਈਜ਼। ਬੜੇ ਬੜੇ ਸ਼ਹਿਰਾਂ ਦੇ ਵਿੱਚ ਛੋਟੇ ਛੋਟੇ ਕੰਮ ਅਸੀਂ ਮਿੰਟਾਂ ਸਕਿੰਟਾਂ 'ਚ ਕਰਾ ਦਿੰਦੇ ਹਾਂ। ਇਹ ਜਾ ਕੇ ਪਤਾ ਲੱਗੂ ਹੁਣ। ਠੀਕ ਆ ਵੀ ਗੁੱਜਰ ਬਾਈ, ਫਿਰ ਤੇਰਾ ਭਾਈ ਸਮਾਨ ਤੈਨੂੰ ਫੜਾਤਾ, ਜਾ ਕਾਜਲ ਜੇਲੇ ਜ਼ਿੰਦਗੀ। ਹਾਂ,
ਮੇਰੇ ਸਮਾਨ ਤਾਂ ਲਿਆਂਦਾ ਨੀ ਕੋਈ ਉਹ ਕਹਿੰਦੇ ਕਿ ਬਾਲਕ ਨੂੰ ਗਿਆ।
ਕਿਹੜਾ ਯਾਰ ਹੁਣ ਮੈਂ ਦਿਮਾਗ ਚੋਂ ਨਿਕਲ ਜਾ। ਮੈਂ ਜਦੋਂ ਸਵੇਰੇ ਸਭ ਤੇਰੇ ਮੋਟਰ ਪਰ ਆਇਆ, ਮੈਂ ਮੈਂ ਗੁੱਜਰ ਬਾਈ ਨੇ ਪੱਕੀ ਗੱਲ ਕਹਿਣੀ ਆ।
ਹੈਂ, ਤੂੰ ਸਮਾਨ ਕੋਈ ਨਹੀਂ ਮੇਰਾ ਲੈ
ਓ ਯਾਰ ਹੁਣ ਗੁੱਜਰ ਬਾਈ ਕਿੱਥੇ ਕਿੱਥੇ ਹੋਈ ਜਾਵਾਂ, ਤੂੰ ਦਿਮਾਗ ਚੋਂ ਨਿਕਲ ਜਾਂਦਾ। ਇੱਕ ਤੇਰੀ ਰੋਟੀ ਯਾਦ ਰਹਿੰਦਾ, ਇੱਕ ਤੇਰਾ ਸਮਾਨ ਯਾਦ ਰਹਿ ਜਾਂਦਾ। ਮੈਂ ਕਿਤੇ ਇਹ ਨਾ ਭੁੱਲ ਜਾਵਾਂ।
ਇਹ ਵੀ ਭੁੱਲੇ ਜਾਣਾ ਕਿਤੇ।
ਹਾਂ, ਉਹਦਾ ਮੈਨੂੰ ਪਤਾ ਵੀ ਤੇਰਾ ਕਿਸੇ ਨਾ ਕਿਸੇ ਫੜ ਕੇ ਫੋਨ ਕਰਾਏ ਦੇਣਾ ਜਦੇ। ਹੈਂ, ਕਿੱਥੇ ਫੋਨ ਮੇਰਾ? ਨਹੀਂ, ਉਹ ਉੱਥੇ ਪੋਲੇ ਕੋਲ ਜਾ ਕੇ ਬਹਿ ਜਾਊਗਾ, ਬਈ ਲੇਟ ਹੋ ਗਿਆ, ਲਿਆ ਮੇਰਾ ਸਮਾਨ। ਉਹ ਉਹਨਾਂ ਨੂੰ ਲੇਟ ਹੋਣ ਦਿੰਦਾ ਹੈ। ਹਾਂ
ਆਏਂ ਕਰ ਟਾਈਮ ਉੱਥੇ ਨੀ ਜਾਣਾ।
ਹਾਂ, ਮੈਂ ਨਾ ਮੈਂ ਆਪਣਾ ਟੂਰਨਾਮੈਂਟ ਜਾਣਾ ਯਾਰ, ਮੈਨੂੰ ਬੁਲਾਇਆ ਉਹਨਾਂ ਨੇ ਯਾਰ, ਟੂਰਨਾਮੈਂਟ ਪਰ ਜਾਇਆ ਮਾੜਾ ਜਿਹਾ, ਮੈਂ ਫਿਰ ਤੈਨੂੰ ਦੱਸਦਾ ਆ ਕੇ। ਲੈ ਬਾਈ ਰਾਜੂ ਬਾਈ, ਤੇਰੇ ਪਿੰਡ ਲਵਾਤੀ ਆਪਾਂ ਨੇ ਭਾਈ ਹਾਜ਼ਰੀ, ਰਾਜੂ ਬਾਈ ਦੁਬਈ ਤੋਂ। ਤੇ ਭਾਈ ਸਾਰੇ ਪਿੰਡ ਦੇ ਸਤਵੰਤ ਸੱਜਣ ਬੈਠੇ ਨੇ ਉੱਥੇ। ਲਓ ਭਾਈ, ਪਰਮੇਸ਼ਰ ਦੇ ਪਿੰਡ ਚੱਲਿਆ ਟੂਰਨਾਮੈਂਟ।
ਹੱਦ ਆ ਤੁਸੀਂ ਯਾਰ।
ਹੂੰ ਤੇ ਲੈ ਭਾਈ ਪਰਮੇਸ਼ਰ, ਮੈਂ ਕਿਹਾ ਹਾਜ਼ਰੀ ਲਵਾ ਲਈ ਮੈਂ। ਨਹੀਂ, ਮੈਂ ਮੈਂ ਚੰਡੀਗੜ੍ਹ ਜਾਣਾ ਹਾਲੇ ਯਾਰ, ਮੰਡੀ ਦੂਰ। ਲਓ ਭਾਈ, ਨਾਮ ਬਣ ਸੁਰ ਮਰੋ ਹੋ ਰਿਹਾ ਹੁਣ। ਲਓ ਜੀ, ਪ੍ਰਧਾਨ ਸਾਹਿਬ ਨੂੰ ਮਿਲ ਲਿਆ ਆਪਾਂ। ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ। ਫਾਈਨਲ 'ਚ ਪੁੱਜੀ ਟੀਮ ਆ।
ਪਾਵਰ ਕਲੋਨੀ ਦੀ ਟੀਮ ਨੇ ਪਹਿਲਾ ਨਾਮ।
ਹੁਣ ਛੁੱਟੀਆਂ ਦੇ ਯਾਰ, ਮੈਂ ਕਹਾਂ ਪਹੁੰਚਣਾ, ਬਹੁਤ ਕੰਮ ਅੱਜ।
ਮੈਂ ਕਹਿੰਦਾ ਰੁਕ ਜਾਓ ਯਾਰ, ਹਾਲੇ ਕਿਤੇ ਹਾਜ਼ਰੀ ਭੈਣ ਹਾਲੇ ਤਾਂ ਸ਼ੁਰੂ ਹੋਣਾ।
ਨਾ ਨਾ, ਹੁਣ ਜਾਣ ਦਾ ਬਾਈ। ਉਹ ਨਹੀਂ ਨਹੀਂ, ਚੱਲੀਏ ਬਾ, ਮੈਨੂੰ ਪਤਾ ਥੋੜਾ ਜਿਹਾ ਗਾਣਾ ਹੋਰ ਸ਼ੁਰੂ ਹੋਣਾ, ਬਾਅਦ ਚ ਕਰਦੇ। ਲਓ ਜੀ, ਟੂਰਨਾਮੈਂਟ ਤੋਂ ਬਾਅਦ ਸਿੱਧਾ ਮੈਂ ਆ ਗਿਆ ਆਪਣੀ ਮੋਟਰ ਪਰ, ਤੇ ਹੁਣ ਗੁੱਜਰ ਬਾਈ ਚੈੱਕ ਕਰਨਾ
ਕਰ ਲੈ, ਕਰ ਲੈ, ਕਰ ਲੈ।
ਹੈਂ
ਤੈਨੂੰ ਮੈਂ ਹੱਥ 'ਚ ਫੜਾ ਦੇਣੇ ਤੇਰੇ ਯਾਰ ਅੰਦਰ।
ਕਿੱਥੇ ਪਈ ਹੈ, ਕਿੰਨੀ ਕੁ ਪਈ, ਮੈਂ ਚੈੱਕ ਕਰਨੀ ਇਸ ਟਾਈਮ।
ਉਨੀ ਉਹ ਦੇਖ, ਜਿੰਨੀ ਹੈਗੀ ਉਨੀ ਆ, ਦੇਖ ਲੈ ਫਿਰ।
ਮੈਂ ਦੇਖਦਾ ਹੁਣ, ਦਿਖਾ ਮੁੜ ਜੀ ਅੱਧੀ ਬੋਤਲ ਦੀ।
ਜਿਹਨੂੰ ਅਗਲੇ ਆ
ਮੈਂ ਦੇਖਦਾ, ਸੱਚ ਦੱਸ ਦੇ, ਮੈਂ ਕਿਹੜਾ ਤੈਨੂੰ ਕਹਿਣਾ ਕੁਛ। ਹੁਣ ਕੈਮਰੇ 'ਤੇ ਚੀਜ਼ਾਂ ਚੈੱਕ, ਕੁਛ ਚੈਕਿੰਗ ਚੱਲਣੀ ਇੱਕ ਮਿੰਟ। ਲੋ ਬਾਈ, ਅੱਜ ਮੈਨੂੰ ਲੱਗਦਾ ਮੈਂ ਸ਼ਰਤ ਹਾਰ ਚੱਲਿਆ।
ਹਾਰ ਗਿਆ ਤੂੰ।
ਮੈਨੂੰ ਲੱਗਦਾ ਵੀ ਅੱਜ ਮੈਂ ਸ਼ਰਤ ਹਾਰ ਚੱਲਿਆ ਵੀ ਅੱਜ ਤਾਂ ਗੁੱਜਰ ਬਾਈ ਨੇ ਕਮਾਲ ਕਰਤੀ ਬਾਈ। ਕਿਵੇਂ, ਠੀਕ ਹੈ?
ਯਾਰ ਪਾਣੀ ਲੈਣ ਚੱਲਿਆ
ਬਦਲੇ ਕਰੋ, ਕੋਈ ਚੱਕਰ ਨਹੀਂ, ਤੁਹਾਡੇ ਹੀ ਖੇਤ ਆ, ਜਿੰਨੇ ਮਰਜ਼ੀ ਕੱਖ ਵੱਢੋ।
ਕੋਈ ਨਹੀਂ, ਕੋਈ ਨਹੀਂ।
ਹਾਂ ਹਾਂ, ਵੀਰੋ ਨੇ ਨਾ ਖੇਤ 'ਚ ਕੱਖ ਵੱਢਦੇ ਹੁੰਦੇ ਆ। ਮੈਂ ਬਾਈ ਤੁਹਾਡੇ ਖੇਤ ਆ, ਵੱਢ ਲਓ ਜਿੰਨੇ ਚਾਹੀਦੇ ਲੋੜ ਆ। ਤੇ ਆ ਜਾ।
ਖੋਲਾਂ।
ਨਾ ਨਾ, ਮੈਂ ਕਾਹਨੂੰ ਖੋਲਣਾ ਹੁਣ।
ਹਾਂ,
ਹੁਣ ਤਾਂ ਅੱਜ ਤਾਂ ਸਰਦਾਰੀ ਚ- ਜਿੱਤ ਲਈ ਅੱਜ। ਹੁਣ ਥੋੜਾ ਫਿਰ ਮੈਨੂੰ ਬੰਦਾ ਯਕੀਨ ਜਿਹਾ ਹੋ ਜਾਂਦਾ ਵੀ ਬੰਦਾ ਖੜਨੇ ਵਾਲਾ।
ਨਹੀਂ ਆਈ ਯਾਰ, ਅਸੀਂ ਅਸੀਂ ਕਿਤੇ ਉਹਦਾ ਊਂ ਆ ਬਈ ਕਦੇ ਹੋ ਗਿਆ ਸ਼ੁਗਲ ਮੇਲਾ ਕਰ ਲਿਆ, ਕਰ ਲਿਆ, ਨਹੀਂ ਤਾਂ ਹੈ।
ਹੂੰ ਹੁਣ ਤੈਨੂੰ ਬੋਲਟ ਬਿਠਾ ਲਾ ਫਿਰ ਮੈਂ ਮੇਰੇ ਨਾਲ ਚੱਲ ਫਿਰ।
ਆ ਫਿਰ ਮੈਨੂੰ ਤਾਂ ਤਾਰ ਤੇ ਮੈਂ ਆ ਜਾਊਂਗਾ।
ਬਸ ਠੀਕ ਹੈ, ਠੀਕ ਆ, ਯਾਰ ਇਕੱਠੇ ਚੱਲਦੇ ਫਿਰ। ਹਾਂ ਗੁੱਜਰ ਬਾਈ, ਵੋਟਾਂ ਦਾ ਟਾਈਮ ਹੈ।
ਹਾਂ ਹਾਂ,
ਹੈਲੋ,
ਵੋਟਾਂ ਦਾ ਟਾਈਮ ਆ, ਘੁੰਮਦੇ ਤੁਸੀਂ ਇੱਧਰ ਆ।
ਕਿਸੇ ਨੇ ਪੁੱਛਿਆ ਨਹੀਂ ਤੈਨੂੰ? ਗੁੱਜਰ ਬਾਈ ਦੀ ਪੂਰੀ ਪੁੱਛ ਹੋਈ ਹੋਈ ਆ।
ਮੈਨੂੰ ਤਾਂ ਉੱਠਿਆ ਨਹੀਂ ਹੈਗਾ।
ਲੈ ਹਾਂ, ਠੀਕ ਠਾਕ ਆ।
ਉਹ ਠੀਕ ਹੈਗਾ।
ਦੇਖ ਲੈ ਗੁੱਜਰ ਬਾਈ, ਤੇਰਾ ਆੜੀ ਆ।
ਸਾਡੀ ਤਾਂ ਭਾਵੇਂ ਫੁੱਲ ਆ, ਪੁੱਛਿਆ ਨਾ ਹੁਣ
ਹਾਂ, ਫੁੱਲ ਪੁੱਛ ਆ।
ਅੱਛਾ ਜੀ।
ਬੋਰਡ ਦੇਖ ਲੈ।
ਕੋਈ ਜਗ੍ਹਾ ਉਹਦੇ ਆਉਂਦੇ ਪੁੱਛਿਆ ਉਹਦੇ ਉਹਦੇ ਵਿੱਚ ਹੋਰ ਆ।
ਹਾਂ, ਉਹ ਆ ਜਾ ਝੋਟ, ਆ ਜਾ, ਆ ਲਾ ਸੀ। ਤੈਨੂੰ ਤਕੜਾ ਤਕੜਾ ਸਪੋਰਟਰ ਦਿਖਾਈਏ। ਬਾਬੇ ਤੇਰੀ ਵੀਡੀਓ ਬਣਾ ਦੇਣੀ ਹੁਣ ਮੈਂ।
ਅੱਛਾ, ਠੀਕ ਆ।
ਕੋਈ ਨਾ, ਪੀ ਲਾ ਲੈਣ ਦੇ,
ਆਹੋ, ਠੀਕ ਆ।
ਨਾ ਨਾ, ਮੂੰਹ ਲਾ ਕੇ
ਉਹ ਲਾ ਲੈਣ ਦੇ, ਕੋਈ ਨਾ ਪੀ ਲੈਣ ਦੇ ਯਾਰ।
ਉਹ ਠੀਕ ਆ, ਉਹ ਠੀਕ ਆ।
ਦੇਖ ਲਾ, ਵੀਡੀਓ ਪੈ ਜਾਣੀ।
ਪਾ ਦੇ।
ਜੇ ਕਿਆ ਹੋ ਰਹਾ ਹੈ, ਜੇ ਕਿਆ ਹੋ ਰਹਾ ਹੈ,
ਦੇਖ ਲਗਿਆ ਹੋਣਾ,
ਇਹ ਹੁਣ ਅਸੀਂ ਦਿਖਾ ਨਹੀਂ ਸਕਦੇ ਕਿਹੜਾ ਬੰਦਾ ਕੁਛ ਕਿਆ ਕਰ ਰਹਾ ਹੈ।
ਦੇਖ ਲਾ ਮੂੰਹ।
ਦੇਖ ਲੈ, ਗਲਤ ਗੱਲ ਹੈ ਇਹ, ਹਟਦੇ ਨਹੀਂ ਤੁਸੀਂ। ਸ਼ਾਮ ਦਾ ਟਾਈਮ ਹੋਇਆ ਪਿਆ। ਚੱਲ ਠੀਕ ਗੁੱਜਰ ਬਾਈ, ਬੰਦੇ ਪੱਟ, ਇਹਨੂੰ ਪੱਟ, ਇਹਨੂੰ ਪੱਟ ਲੈ।
ਚੰਗਾ ਚੰਗਾ, ਜਾ। ਹਾਂ, ਪੱਟਣਾ ਪੱਟਿਆ ਹੋਇਆ ਹੀ ਆ।
ਹਾਂ, ਪੱਟ ਲੈ। ਅੱਛਾ ਬਸ ਠੀਕ ਆ। ਉਹ ਮੇਰੀ ਗੱਲ ਸੁਣ, ਇੱਥੇ ਨੇੜੇ ਤੇੜੇ ਰਹੇ ਕਰ, ਦੂਰ ਤੋਂ ਚਲੀ ਜਾਣਾ ਫਿਰ ਮੈਨੂੰ ਗੁੱਸਾ ਚੜਦਾ ਫਿਰ ਤੇਰੇ ਫਿਰ।
हाँ जी, उरे रहता है। नहीं सरदार जी, उरे रहता है बने।
ਓਏ ਯਾਰ, ਇੱਥੇ ਤਾਂ ਰਹਿੰਦਾ ਤੂੰ, ਤੂੰ ਲੰਘ ਜਾ ਕਦੇ ਦੂਰ, ਕ ਪਰਸੋਂ ਵੀ ਤੂੰ ਲੰਘ ਗਿਆ ਤਾਂ ਠੀਕ ਹੈ।
नहीं, हम किसी को।
ਇੱਥੇ ਨੇੜੇ ਤੇੜੇ ਰਹਿ, ਤੈਨੂੰ ਇੱਥੇ ਨਿਗਰਾਨੀ ਵਾਸਤੇ ਰੱਖਿਆ ਹੋਇਆ।
हाँ जी।
ਜੇ ਕੋਈ ਵੀ ਸਮਾਜ ਆ ਗਿਆ, ਤੈਨੂੰ ਫੜ ਲੈਣਾ ਮੈਂ।
ठीक है जी।
ਨਿਗਾਹ ਫੁੱਲ ਰੱਖਣੀ ਹੈ।
हाँ जी, निगाह तो रख।
ਠੀਕ ਹੈ ਬਾਪੂ?
ਹਾਂ, ਠੀਕ ਹੈ ਜੀ।
ਹਾਂ,
ਨਿਗਾਹ ਬਾਤ ਹੀ ਆ ਉੱਥੇ, ਹੁਣ ਜਦ ਨਹੀਂ ਹੈਗਾ ਉੱਥੇ
और
ਕੈਮਰੇ ਵੀ ਕੈਮਰੇ ਵੀ ਲੱਗੇ ਹੋਏ ਆ, ਪਰ ਤੂੰ ਆਪਣੀ ਜੋ ਸਰਦਾਰੀ ਤਾਂ ਆਪਣੀ ਰੱਖਣੀ ਫਿਰ।
ਅਸੀਂ ਵੀ ਨਿਗਾਹ ਰੱਖਦੇ ਹਾਂ। ਹਾਂ ਹਾਂ।
और
ਉਹਨੂੰ ਹੁਣ ਪਤਾ ਨਹੀਂ ਕਿਹੜਾ ਬਾਪੂ।
ਉਹਦੇ ਤੋਂ ਜੇ ਚੋਰੀ ਹੋ ਗਈ ਉਹਦੇ ਚ।
ਹਾਂ, ਤੋਰੀ ਚੋਰੀ ਹੋਈ ਹੈ, ਉਹਦੇ ਬਾਅਦ ਤੈਨੂੰ ਅਲਰਟ ਕਰਤਾ, ਚੋਰੀ ਹੋਈ ਪਿੰਡ ਮੇ,
ਹਾਂ ਹਾਂ ਹਾਂ, ਫਿਰ ਹੂੰ।
अच्छा जी।
ਆਪਕੋ ਪਤਾ ਚੋਰੀ ਹੋਈ ਹੈ ਇੱਧਰ?
ਉਧਰ ਕਮਾਲਪੁਰ ਵਾਲੀ ਸਾਈਡ ਜੋ ਰਸਤਾ।
ਹਾਂ
हाँ जी, हाँ जी, होया
ਕਹਿੰਦਾ ਵੀ ਸੋਨਾ ਚੱਕ ਲੈ ਗਏ ਵੀਹ ਹਜ਼ਾਰ ਰੁਪਈਆ ਦਾ।
ਹਾਂ ਹਾਂ,
ਅੱਛਾ ਜੀ।
ਹਾਂ, ਪਿੱਛੇ ਨੂੰ ਪਿੱਛੇ ਨੂੰ ਪਾੜਿਆ।
ਚਲੋ ਬਾਪੂ ਅੱਗੇ ਗੱਲਾਂ ਦੱਸੋ ਹੁਣ, ਕਿਆ ਗੱਲਾਂ ਹੋਈਆਂ ਪਿੰਡ ਵਿੱਚ? ਮੈਂ ਪਹਿਲਾਂ ਆ ਗਿਆ, ਮੈਂ ਦੇਖਿਆ ਸਫਾਈ ਕਰੀ ਵੀ ਹੈ ਕੁਛ ਕਿ ਨਹੀਂ। ਮੈਨੂੰ ਥੋੜਾ ਬਾਕੀ ਕਰੀ ਹੋਈ ਤਾਂ ਹੈ ਬਾਈ ਸਫਾਈ। ਉਹ ਵਾਕਈ ਬਾਈ ਗੱਲਬਾਤ ਬਣਾ ਤਾਂ ਗਏ। ਚੱਲ ਨਾਲ ਲਾਈਟ ਕਿੱਥੋਂ ਖੋਲੂ? ਬਣ ਗਈ, ਬਣ ਗਈ, ਬਣ ਗਈ। ਇਹ ਦੇਖਿਆ ਇਹਨੂੰ ਪਤਾ ਲੱਗੂ ਕੁਛ ਕਿੱਧਰ ਕਿੱਧਰ, ਮੈਨੂੰ ਤਾਂ ਹਾਲੇ ਪਤਾ ਨਹੀਂ ਲੱਗਦਾ ਹੈ। ਬਣਾ ਤਾਂ ਗਏ ਗੱਲਬਾਤ ਜੀ ਸਾਰੀ। ਇਹ ਕਿੱਥੇ ਚੱਲ ਪਿਆ? ਕੱਲ੍ਹ ਬਾਕੀ ਚੈੱਕ ਕਰੂੰਗਾ। ਹੁਣ ਬਾਥਰੂਮ ਦੇਖਾਂ ਜਾ ਕੇ ਮਾੜੇ ਜਿਹੇ, ਇਹ ਕਿਆ ਕੁਛ ਕਰਿਆ ਇਹਨਾਂ ਨੇ। ਬਾਥਰੂਮ ਦੀ ਸਫਾਈ ਕੀਤੀ ਹੈ, ਕੰਧਾਂ ਕੁੰਧਾਂ ਚਮਕਾਈਆਂ ਕਿ ਨਹੀਂ? ਨਹੀਂ ਕਰਿਆ ਹੈ, ਪਰ ਹਲਕਾ ਕਰਿਆ ਸਾਫ
ਆ ਕਿਹਨੇ ਕਰਿਆ?
ਹੈ।
ਆ ਕਿਹਨੇ ਕਰਿਆ?
ਤੁਹਾਨੂੰ ਸਰਪ੍ਰਾਈਜ਼ ਦਿੱਤਾ ਇਹ। ਲੱਗਾ ਸਾਫ ਸੁਫ ਜਿਹਾ ਕੁਛ?
ਹੈ ਥੋੜਾ ਜਿਹਾ ਹੈਗਾ।
ਕਹਿੰਦੀ ਥੋੜਾ ਜਿਹਾ ਹੈਗਾ।
ਓਹੋ, ਡੰਡਾ ਚੱਕ ਕੇ ਨਹੀਂ ਲਿਆਂਦਾ ਮੈਂ ਕਿਹਾ।
ਤੇਰੇ ਲੜਨੇ ਤੋਂ ਲੜੀ ਚੱਲ ਮੇਰੇ ਨਾਲ ਬਸ, ਇਹ ਚੀਜ਼ਾਂ ਤੇਰੇ ਯਾਦ ਨਹੀਂ ਰਹਿਣੀਆਂ ਹੈਗੀਆਂ। ਲੜਨੇ ਦੀ ਤਿਆਰੀ ਰੱਖ ਬਸ ਮੇਰੇ ਨਾਲ।
ਨਹੀਂ, ਉਹ ਤਾਂ ਲਿਆਂਦਾ ਮੈਂ, ਪੋਚੇ ਵਾਲਾ ਤਾਂ ਲਿਆਂਦਾ।
ਹਾਂ ਹੂੰ ਦੇਖ ਤਾਂ ਮੈਂ ਪੂਰੀ ਸਫਾਈ ਸਫੂਈ ਚਾਰੇ ਪਾਸੇ ਤੇ, ਥੱਲੇ ਤੇ ਥੱਲੇ ਤੇ ਥੱਲੇ ਦੇਖੀ ਚਾਰੇ ਪਾਸੇ ਤੇ।
ਨਹੀਂ ਫਿਰ ਤੁਸੀਂ ਸਮਾਨ ਕਹਿੰਦੇ ਮੈਂ ਦੇਖ ਕੇ ਦੱਸਦੀ।
ਇਹ ਕੰਪਨੀ ਵਾਲੇ ਬੁਲਾਏ ਹੋਏ ਸਫਾਈ ਕਰਨ ਵਾਸਤੇ। ਮੈਂ
ਆਹ ਚੀਜ਼ ਬਹੁਤ ਗੰਦੀ ਤੀ ਇਹਨਾਂ ਦੀ ਅੱਜ।
ਦੇਖੀ ਤਾਂ ਕਰਕੇ ਵਿੱਚ ਤੇ ਸਾਫ।
ਆਹਾ,
ਹਾਂ, ਕਰਕੇ ਸਾਫ।
ਉਹ ਵੀ ਬਹੁਤ ਗੰਦੀ ਤੀ। ਮੈਂ ਕਿਹਾ ਉਹ ਦੇਖ ਆਈਆਂ ਜਿਹੀਆਂ ਮੈਨੂੰ ਗੰਦੀਆਂ ਨਹੀਂ ਚੰਗੀਆਂ ਲੱਗਦੀਆਂ। ਆ ਵੀ ਕਰੀ।
ਹੋਰ ਜੀ ਦੇਖ ਵਿੱਚ ਤੇ ਸਾਰਾ ਕੁਛ ਖੋਲ ਖੋਲ ਕਰਕੇ ਮੈਂ ਸਾਰੀ ਕਰਵਾਈ ਆਉਣਾ ਤੇ ਇਹ ਇਕੱਲੀ ਇਕੱਲੀ ਚੀਜ਼ ਚਾਹੀਦੀ ਹੈ।
ਆਹਾ,
ਕਿਹੜੀ ਦੇਖੀ ਤਾਂ ਸਾਫ ਹੈ ਇੱਧਰ ਵੀ।
ਬਹੁਤ ਗੰਦੀ ਪੂਰੇ ਵੀ ਨਾ, ਸਫਾਈ ਪੂਰੀ ਨਹੀਂ ਹੋਈ ਜਿੱਕਣਾ ਕਰਨੀ ਚਾਹੀਦੀ ਤੀ।
ਹਾਂ,
ਲੈ ਗੰਦ ਨਹੀਂ ਦਿਖਦਾ ਤੈਨੂੰ? ਬਹੁਤ ਗੰਦ ਪਾਇਆ ਵਾ ਤਾਂ ਉਹਨਾਂ ਨੇ।
ਚਲੋ ਕੋਈ ਨਹੀਂ, ਗੰਦੇ ਬਹੁਤ, ਹੁਣ ਮੈਂ ਕੀ ਕਰਾਂ? ਮੈਂ ਤਾਂ ਤੇਰਾ ਕੰਮ ਨਿਬੇੜਦਾ, ਚੱਲਦਾ ਜਿਹਾ ਕੰਮ ਕਰਤਾ। ਯਾਰ ਬਰੀਕੀ ਕੰਮ ਤਾਂ ਤੈਨੂੰ ਆਪ ਕਰਨੇ ਪੈਣੇ ਇੰਨੇ ਕੁ ਤਾਂ। ਹੁਣ ਮੈਂ ਬਰੀਕੀ ਤਾਂ ਹੀ ਲੱਗਿਆ ਤਾਂ ਹੌਲੀ ਹੌਲੀ ਵੀ ਹੌਲੀ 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 ਕਰਾਂਗੇ।
ਆਹ ਸ਼ੀਸ਼ੇ ਦਾ ਸਾਫ਼ ਕਰਨੇ ਨੂੰ ਪਏ ਹਜੇ,
ਹੈਂ, ਕਿਆ ਚੀਜ਼ ਹੈਂ?
ਸ਼ੀਸ਼ੇ ਸੂਸੇ ਤਾਂ ਸਾਫ਼ ਕਰਨੇ ਨੂੰ ਪਏ ਆ।
ਇਹ ਅਰਬਨ ਵਾਲੇ ਤੇ ਅਰਬਨ ਅਰਬਨ ਕਲੱਬ ਕਾ ਨਾਮ ਅਰਬਨ ਕਲੱਬ ਪਤਾ ਨਹੀਂ ਕਿਹੜੇ ਤੇ ਕਰਦੇ ਇੱਦਾਂ ਹੀ ਕਰਦੇ। ਇਹ ਟੀਮ ਆਉਂਦੀ ਪੂਰੀ ਇਹਨਾਂ ਦੀ, ਟੀਮੇ ਬੁਲਾਈ ਹੋਈ ਤੀ।
ਕੀ ਕਰਨੇ ਨੂੰ ਮੈਂ ਕਿਹਾ
ਸਫਾਈ।
ਸਫਾਈ ਇੱਦਾਂ ਕਰਦੇ ਆ ਕੇ ਸਾਰੇ ਇਹ। ਲੈ ਭਾਈ
ਇਹ ਕਿਹਨੇ ਕਰਿਆ?
ਬਸ ਇਹ ਪੁੱਛੇ ਨਾ ਵਾ ਤੂੰ ਆਪੇ ਕੰਪਨੀ ਵੱਲ ਤੇ ਬੁਲਾਏ ਹੋਏ ਬੰਦੇ। ਤੈਨੂੰ ਕੋਈ ਸਾਫ ਜਿਹਾ ਲੱਗਿਆ? ਖੁਸ਼ਬੂ ਜਿਹੀ ਵਧੀਆ ਆਈ ਕੁਛ?
ਹਮ, ਮੈਂ ਕਿਹਾ ਇੱਥੇ ਤੇ ਦੇਖਾ ਆਹ ਚੀਜ਼ ਸਾਫ਼ ਕਰੀ ਉਹਨੇ ਤਾਂ
ਇੱਥੇ ਵੀ ਇੱਥੋਂ ਪਤਾ ਲੱਗਦਾ ਵੀ ਚੀਜ਼ ਉਹਨੇ ਸਾਫ਼ ਸਾਫ਼ ਕੀਤੀ ਆ। ਆਹ ਦੇਖੋ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਫਿਰ, ਜੇ ਸਫਾਈ ਕਰੀ ਤਾਂ ਫਿਰ ਪ੍ਰੋਪਰ ਕਰੋ ਫਿਰ, ਠੀਕ ਹੈ। ਪਰ ਆਪਣੇ ਆਪਣੇ ਘਰ 'ਚ ਇੰਨਾ ਹੀ ਪੈ ਜਾਂਦਾ। ਜੇ ਹੁਣ ਪੈਸੇ ਦਿੱਤੇ ਆ ਨਾ ਅਤੇ ਉਹ ਕਰ ਗਏ ਸਫਾਈ ਵੀ, ਚੱਲ ਕੋਈ ਪਤਾ ਨਹੀਂ ਕਿਰਾਇਆ ਉਹਨਾਂ ਦਾ, ਪਤਾ ਨਹੀਂ ਆਪ ਨਹੀਂ ਆਉਣਾ ਮਾਲਕਾਂ ਨੇ, ਠੀਕ ਹੈ।
ਕੰਮ ਕਰੇ।
ਹੁਣ ਆਹ ਦੇਖ, ਇੱਥੇ ਵੀ ਆਹ ਚੀਜ਼ ਆ, ਇੱਥੇ ਨਹੀਂ ਮਾਰ ਕੇ ਗਏ ਹੈਗੇ ਆਹ।
ਹਮ ਕੱਲ ਬਾਥਰੂਮ ਵੀ ਤਾਂ ਗੰਦਾ ਹੀ ਹੈ, ਬਾਥਰੂਮ ਵੀ ਨਹੀਂ ਸਾਫ਼ ਕਰੇ।
ਬਸ ਉਹ ਗੰਦਾ ਹੀ ਹੈ, ਉਹ ਤੈਨੂੰ ਤਾਂ ਲੱਗਣਾ ਹੀ ਨਹੀਂ ਹੈ ਉਹ, ਬਸ ਤੈਨੂੰ ਪਤਾ ਹੀ ਹੈ, ਮੈਨੂੰ ਪਤਾ ਤੇਰਾ, ਤੂੰ ਕਦੇ ਖੁਸ਼ ਵੀ ਹੋਈ ਹੈ?
ਸ਼ੀਸ਼ਾ ਦਿਖਾਵਾਂ?
ਮੈਨੂੰ ਮੈਂ ਤਾਂ ਕਹਿੰਦਾ ਸਾਰੀ ਜ਼ਿੰਦਗੀ ਲੰਘ ਜੇ ਕੈਨੇਡਾ ਅਮਰੀਕਾ ਤੈਨੂੰ ਤਾਂ ਘੁਮਾ ਲਿਆ, ਪਰ ਤੂੰ ਨਾ ਖੁਸ਼ ਹੋਈ ਹੈਗੀ। ਫਲੈਟ ਵੀ ਲੈ ਤੇ ਮੋਹਾਲੀ ਦੇ ਵਿੱਚ।
ਇੱਕੋ ਹੀ ਗੱਲ ਰੱਖੀ ਵੀ ਹੈ, ਇੱਕੋ ਹੀ ਗੱਲ ਮੂਹਰੇ ਰੱਖੀ ਆਈ ਬਸ।
ਹੈਂ, ਕਿਹੜੀ ਰੱਖੀ, ਕਿਹੜੀ ਰੱਖੀ, ਕਿਹੜੀ?
ਜੇ ਹੁਣ ਮੈਂ ਵੀ ਕੀ ਗੱਲਾਂ ਦੱਸਣ ਲੱਗੀ ਨਾ,
ਇਹ ਨਹੀਂ ਲੈਣਾ ਸਾਲਾ। ਨਾ ਨਾ, ਤੈਨੂੰ ਇਹ ਚੀਜ਼ ਦਾ ਚੱਸ ਨਹੀਂ ਹੈ ਵੀ ਆ ਆ ਵੀ ਇੱਥੇ ਕਹਿੰਦਾ, ਉਹ ਵੀ ਕਹਿੰਦਾ, ਹਰੇਕ ਚੀਜ਼ ਨੁਕਸ ਕੱਢਣੇ, ਇਹ ਨਹੀਂ ਰੱਖਣਾ ਵੀ ਸਾਫ਼ ਹੋ ਗਿਆ ਨਾ, ਬੈਠਣ ਜੋਗੇ ਕੋਈ ਬੰਦਾ ਹੁਣ ਬੁਲਾਉਣ ਜੋਗੇ ਹੋ ਗਏ ਆਪਾਂ ਘਰ ਦੇ ਵਿੱਚ। ਮੈਂ ਸੋਚਿਆ ਤਾਂ ਸਰਪ੍ਰਾਈਜ਼ ਦਊਂਗਾ ਵੀ ਕਰੂੰਗਾ, ਵਾਹ ਕਿੰਨੀ ਸਫਾਈ ਹੋ ਗਈ ਘਰ ਦੀ, ਵਾਹ ਚੱਕ ਤੇ ਫੱਟੇ। ਉਹਦੇ ਵਿੱਚ ਵੀ ਨੁਕਸ, ਉਹਦੇ ਵਿੱਚ ਵੀ ਨੁਕਸ।
ਫੱਟੇ ਫੁੱਟੇ ਵਾਲਾ ਕੰਮ ਹੋਇਆ ਵਾ ਨਹੀਂ ਆ, ਫੱਟੇ ਵਾਲਾ ਨਹੀਂ ਹੋਇਆ ਪਿਆ, ਸਿਰਫ ਸਿੰਬਰ ਕੇ ਪੋਚਾ ਲੱਗਿਆ ਵਾ ਬਸ,
ਹਾਂ ਬਸ ਪੁੱਛ, ਇਹ ਤੇਰੇ ਤੇ ਨਹੀਂ ਹੋਣਾ ਤਾਂ ਹੈਗਾ, ਇੱਥੇ ਤੋਂ ਘੱਟੋ ਤੇਰੇ ਦਸ ਦਿਨ ਲੱਗ ਜਾਣੇ ਤੇ।
ਸਿੰਬਰ ਕੇ ਪੋਚਾ ਹੋਇਆ ਵਾ।
ਹਾਂ, ਇਹ ਤੇਰੇ ਦਸ ਦਿਨ ਲੱਗ ਜਾਣੇ, ਮੈਂ ਕੰਮ ਕਰਵਾ ਦਿੱਤਾ ਰਾਤ ਨੂੰ।
ਉਹ ਫਿਰ ਰਾਤ ਨੂੰ ਵੀ ਅੱਧੇ ਘੰਟੇ 'ਚ ਤਾਂ ਕੋਈ ਨਹੀਂ ਹੋਣਾ, ਸਾਰਾ ਦਿਨ ਥੱਕ ਕੇ ਪਏ ਆ।
ਹਾਂ, ਤਾਂ ਹੀ ਤੂੰ ਬਈ ਟੀਨਾ ਥੱਲੇ ਪੈਣਾ, ਟੀਨਾ ਪਈ ਰਿਹਾ ਉੱਥੇ।
ਬਸ ਠੀਕ ਹੈ।
ਹੁਣ ਪਿੱਛੇ ਗੱਲ ਹੋਈ, ਕਹਿੰਦੀ ਦੋ ਦੋ ਰਜਾਈਆਂ ਲੈ ਕੇ ਪੈ ਜੂਗੀ ਉੱਥੇ। ਮੈਂ ਪੈ ਜੀ, ਫਿਰ ਮੈਂ ਉਹਨੂੰ ਕਹਿ ਤਾ, ਮੈਨੂੰ ਆਪਣੀ ਮਾਂ ਨੂੰ ਉੱਥੇ ਦੋ ਰਜਾਈਆਂ ਲੈ ਕੇ ਮੈਂ ਤੈਨੂੰ ਮਿਲਣ ਨਹੀਂ ਸਕਦਾ।
ਕਿਹਨੇ ਕਿਹਾ ਤਾਂ ਇਹ?
ਆਪ ਨੂੰ ਕਿਆ ਕਹਿੰਦੇ ਹੁੰਦੇ, ਪੂਰਾ ਉਹ ਵਧੀਆ ਲੱਗਿਆ ਆਪ ਨੂੰ, ਫਿਰ ਮੈਂ ਚੀਜ਼ ਦਿਖਾਵਾਂਗੇ। ਪਰ ਅੱਜ ਤਕਰੀਬਨ ਤੁਸੀਂ ਲਾ ਲਓ ਵੀ ਸੱਠ ਪਰਸੈਂਟ ਸਾਫ਼ ਹੋ ਗਿਆ, ਚਾਲੀ ਪਰਸੈਂਟ ਡੀਪਲੀ ਹਲੇ ਪਿਆ, ਜਿਹਦੇ ਕਹਿੰਦਾ ਡੀਪ ਕਲੀਨਰ ਉਹਦਾ ਕਰਕੇ ਨਹੀਂ ਗਏ ਹੈਗੇ। ਇਹ ਨਹੀਂ ਪਤਾ ਹੁਣ ਕਿਹੜੇ ਬੰਦੇ ਨੇ, ਮੈਂ ਤਾਂ ਹਲੇ ਹੈ ਨਹੀਂ ਤਾਂ ਇਹ ਕਿਸੇ ਬੰਦੇ ਹੋਰ ਬੰਦੇ ਦੀ ਡਿਊਟੀ ਲਾਈ ਤੀ ਉੱਪਰ ਦੇ ਉੱਪਰ। ਹੁਣ ਬੰਦਾ ਨਾਂ ਨਹੀਂ ਲੈਣਾ ਹੈਗਾ, ਉਹ ਬੰਦੇ ਦੀ ਡਿਊਟੀ ਲਾਈ ਤੀ, ਮੈਂ ਕਰਾ ਤਾਂ ਦਿੱਤਾ ਉਹਨੇ, ਚਾਬੀ ਉਹਦੇ ਕੋਲ ਦੀ ਸਾਰੀ, ਪਰ ਹਾਲੇ ਹੌਲੀ ਹੌਲੀ ਕਰਾਂਗੇ ਸੈਟਿੰਗ। ਕਿਆ ਹੋ ਗਿਆ?
ਮੈਂ ਤਾਂ ਸਾਫ਼ ਸਾਫ਼
ਕਰੰਟ ਨਾ ਲਵਾ ਲਿਆ ਤੁਸੀਂ ਸੁੱਚਾਂ ਦੇ ਉੱਪਰ। ਇਹ ਉਹ ਮਾਰ ਕੇ ਨਾ ਤੇਰਾ ਆਹ ਹੁਣ ਦੱਸੂਗਾ ਕਿੱਦਾਂ ਸਾਫ ਹਾਰਪਿਕ ਨਾਲ ਹੋਣੀ ਚੀਜ਼ ਇਹ, ਇਹਦੇ ਨਾਲ ਵੀ ਇਹ ਵੀ ਨਹੀਂ ਚੱਕਦਾ ਹੈਗਾ, ਇਹ ਜੰਮ ਗਿਆ ਚੀਜ਼ਾਂ ਇਹ।
ਹਰਪ੍ਰੀਤ
ਮੈਂ ਇੱਕ ਚੀਜ਼ ਦੇਖਿਆ, ਹਾਰਪਿਕ ਨਾ ਉਹਦੇ ਹੱਥਾਂ 'ਚ ਗਲਵ ਚੜਾ ਕੇ ਉਹ ਜ਼ਿਆਦਾ ਹਾਲੇ ਕਲੀਨਿੰਗ ਕਰ ਰਿਹਾ ਹਾਲੇ, ਤੇ ਉਹ ਜ਼ਿਆਦਾ ਗੰਦ ਚੱਕਦਾ ਸੀ।
ਇਹ ਜ਼ਿਆਦਾ ਗੰਦੀ ਹੈ।
ਦੋ ਦਿਨ ਪਹਿਲਾਂ ਵੀ ਅਸੀਂ ਉਹਦੇ ਨਾਲ ਲੱਗੇ ਹੋਏ ਤੇ। ਅਤੇ ਚਲੋ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਜੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ। ਮੈਂ ਸੋਚਦਾ ਵੀ ਤੀਹ ਤੋਂ ਚਾਲੀ ਦੇ ਮਿੰਟ ਵਿੱਚ ਵਿੱਚ ਰੱਖੀਏ। ਬੰਦੇ ਕਹਿੰਦੇ ਵੀ ਥੋੜ੍ਹਾ ਵੱਡੀ ਰੱਖਿਓ ਕਰੋ, ਦੇਖਣ ਦਾ ਸਵਾਦ ਆ ਜਾਂਦਾ। ਆਪਣੇ ਨਾਲ ਕੋਸ਼ਿਸ਼ ਕਰੀ ਜਿੱਡੀ ਵੱਡੀ ਬਣਦੀ ਹੈ ਵੀ ਸਾਰੇ ਪਲ ਵਿੱਚ ਵਿੱਚ ਐਡ ਕਰਦਾ ਜਾਈ ਜਾਵਾਂ, ਜੋ ਚੀਜ਼ ਮੇਰੀ ਅੱਖਾਂ ਨਾਲ ਦੇਖੀ ਜਾਂ ਕੋਈ ਗੱਲਬਾਤ ਵੀ ਕੀਤੀ ਉਹ ਵਿੱਚ ਐਡ ਕਰਦਾ ਜਾਵਾਂ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਵੀਡੀਓ ਮੇਰੀ ਕਿੱਡੀ ਲੰਬੀ ਹੋਣੀ ਚਾਹੀਦੀ ਹੈ, ਫਿਰ ਆਪਾਂ ਉਸ ਹਿਸਾਬ ਨਾਲ ਦਸ ਮਿੰਟ ਦੀ, ਪੰਦਰਾਂ ਮਿੰਟ ਦੀ, ਜਿਹਦੇ ਜ਼ਿਆਦਾ ਕਮੈਂਟ ਹੋਣਗੇ ਉਹ ਲੈਵਲ ਆਪਾਂ ਵੀਡੀਓ ਰੱਖਾਂਗੇ ਫਿਰ ਅੱਗੇ ਤੇ ਵੀ ਉਨੀ ਕੁ ਰੱਖਾਂ, ਫਿਰ ਵਿੱਚ ਦੇ ਜਿਹੜੇ ਸੀਨ ਆ ਕੱਟਦੇ ਕਰੀਏ। ਧੰਨਵਾਦ ਜੀ ਮੇਰਾ ਵੀਡੀਓ ਦੇਖਣ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।